ਜਸਵਿੰਦਰ ਮਾਸਟਰ ਦੀ ਬਦਲੀ ਇੱਥੋਂ ਨਹੀਂ ਹੋਣੀ ਚਾਹੀਦੀ। ਜੇ ਉਹਦੀ ਬਦਲੀ ਕਰਾਉਣਗੇ ਤਾਂ ਅਸੀਂ ਸਕੂਲ ਨੂੰ ਜਿੰਦਰੇ ਲਾ ਕੇ ਧਰਨਾ ਲਾਵਾਂਗੇ।
ਵੀ ਜਿਹੜਾ ਮਾਸਟਰ ਹੈ ਇਹ ਵੀਹ ਸਾਲ ਤੋਂ ਸਾਡੇ ਇਹ ਰਹਿ ਰਿਹਾ, ਪਰ ਜਿਹੜਾ ਸਕੂਲ ਆ ਸਾਡੇ ਵੇਖਿਆ ਜਾਵੇ ਵੀ ਇਹਨੇ ਕੀ ਕੁਛ ਬਣਾਇਆ। ਹੋਰ ਵੀ ਸਕੂਲ ਹੈਗੇ ਆ, ਪਰ ਇਹਦਾ ਵੇਖਿਆ ਜਾਵੇ ਕੀ ਕੁਛ ਬਣਾਇਆ। ਕੋਲੋਂ ਵੀ ਪੈਸੇ ਲਾਉਂਦਾ ਇਹ। ਤੇ ਜੇ ਆਪਾਂ ਕ- ਅੱਜ ਕਿਸੇ ਦੇ ਮਾੜੀ ਜੀ ਕੋਈ ਸੋਟੀ ਮਾਰਤੀ, ਉਹਦੇ 'ਚ ਆਪਾਂ ਕਹਿ ਦਈਏ ਬਦਲੀ ਕਰ ਦਿਓ, ਪਰ ਪਿੰਡ ਦਾ ਕੰਮ ਖਰਾਬ ਹੋ ਜਾਊਗਾ ਸਾਡੇ ਜਵਾਕਾਂ ਦਾ। ਗਰੀਬਾਂ ਦੇ ਜਵਾਕ ਵਾਲੇ ਪੜ੍ਹਦੇ ਹੀ, ਦੂਜੇ ਤਾਂ ਚਲੋ ਪ੍ਰਾਈਵੇਟ ਪੜ੍ਹਦੇ ਆ। ਅਸੀਂ ਤਾਂ ਇਹੀ ਆਣੇ ਵੀ ਇਹਨੂੰ ਇੱਥੇ ਹੀ ਰਹਿਣਾ ਚਾਹੀਦਾ।
ਦੇਖੋ, ਬੱਚੇ ਜੇ ਦੋ ਲੜੀ ਜਾਂਦੇ ਆ ਤਾਂ ਉਹਨਾਂ ਨੂੰ ਹਟਾਉਣਾ ਫਰਜ਼ ਹੈ ਜੀ। ਉਹਨਾਂ ਨੇ ਹਟਾਇਆ, ਮਾੜਾ ਮੋਟਾ ਝਿੜਕਣਾ ਤਾਂ ਜ਼ਰੂਰੀ ਸੀ। ਜੇ ਥੱਪੜ ਮਾਰਤਾ ਤਾਂ ਇਹ ਥੋੜ੍ਹਾ ਪਾਈਪਾਂ ਨਾਲ ਕੁੱਟਿਆ ਜਾਂ ਇਹ ਹੋ ਗਿਆ ਜਾਂ ਉਹ ਹੋ ਗਿਆ। ਇਹਨਾਂ ਨੇ ਆਪਦੇ ਕੋਲੋਂ ਮਨ ਘੜਤ ਕਹਾਣੀਆਂ, ਇੱਕ ਜਿਹੜਾ ਨਾਲ ਬੰਦਾ ਉਹ ਬੰਦਾ ਬਣਾਈ ਜਾ ਰਿਹਾ। ਕਿਉਂ ਮੇਰੇ ਪੰਜ ਬੱਚੇ ਪੜ੍ਹ ਕੇ ਗਏ ਆ, ਮੇਰੇ ਪੰਜਾਂ ਬੱਚਿਆਂ ਨੂੰ ਅੱਜ ਤੱਕ ਤਾਂ ਇਹਨੇ ਕਿਸੇ ਨੇ ਕੁੱਟਿਆ ਨਹੀਂ। ਜੇ ਕੁੱਟਦੇ ਵੀ ਆ, ਮੰਨ ਲਓ ਮਾੜਾ ਮੋਟਾ ਝਿੜਕਦੇ ਵੀ ਆ, ਤਾਂ ਕੁੱਟਿਆ ਨਹੀਂ ਨਾ ਗਿਣਿਆ ਜਾਂਦਾ ਜੀ। ਬੱਚੇ ਦਾ ਸ਼ਰਾਰਤੀ ਬਹੁਤ ਜ਼ਿਆਦਾ, ਜੇ ਉਹ ਰੋਕਣਗੇ ਨਾ ਤਾਂ ਬੱਚਾ ਕਿਵੇਂ ਰੁਕੂਗਾ ਜੀ?
ਉਹ ਇੱਕ ਖੁਦ ਆਪ ਇੱਕ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਆ, ਜਿੰਨੇ ਮਤਲਬ ਕਿ ਐਸਸੀ ਕਾਸਟ ਲਈ ਉਹ ਸਭ ਤੋਂ ਬੈਸਟ ਟੀਚਰ ਆਗੇ ਸਾਡੇ। ਸਾਡੇ ਟਾਈਮ ਦੇ ਵਿੱਚ ਵੀ ਅਸੀਂ ਵੀ ਉਹਨਾਂ ਕੋਲੇ ਪੜ੍ਹੇ ਹਾਂ, ਠੀਕ ਹੈ। ਜੇ ਮੈਂ ਮੈਂ ਇੱਕ ਖੁਦ ਬਹੁਤ ਸ਼ਰਾਰਤੀ ਸੀਗਾ, ਠੀਕ ਹੈ, ਅਤੇ ਜੇ ਸਾਨੂੰ ਉਹ ਸਾਨੂੰ ਕੁੱਟਦੇ ਵੀ ਰਹੇ ਸੀ, ਕਦੇ ਵੀ ਮਤਲਬ ਕਿ ਮੇਰੇ ਮਾਤਾ ਪਿਤਾ ਨੇ ਇਸ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ ਸੀਗਾ। ਸਾਡੀ ਪਿੰਡ ਵੱਲੋਂ ਬੇਨਤੀ ਹੈ, ਕਿਉਂਕਿ ਬਾਹਰ ਦੇ ਇਸ ਜੇ ਟੀਚਰ ਉਹ ਇੱਥੋਂ ਚਲੇ ਗਏ ਤਾਂ ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋਊਗਾ।
ਜਿਹੜਾ ਬੱਚਾ ਗਰੀਬ ਬੱਚਿਆਂ ਨੂੰ ਵੀ ਆਪਣੀ ਜੇਬ 'ਚ ਫੀਸ ਭਰ ਰਿਹਾ, ਜੇ ਬੱਚੇ ਨੂੰ ਝਿੜਕਦੇ ਨੇ, ਆਪਾਂ ਹੋਰਾਂ ਨੂੰ ਵੀ ਝਿੜਕਦਾ, ਕੱਲ੍ਹ ਨੂੰ ਬਲੈਕਮੇਲ ਕਰਨਗੇ, ਕੱਲ੍ਹ ਨੂੰ ਦੂਜੇ ਦਾ ਬੱਚਾ ਵੀ ਕੁੱਟਣਾ ਉਹਨੇ, ਕਿਸੇ ਨੇ ਗਲਤੀ ਕੀਤੀ, ਫਿਰ ਉਹਨੇ ਕਹਿਣਾ ਮੈਨੂੰ ਵੀ ਦੋ ਲੱਖ ਰੁਪਇਆ ਦੇ ਦਿਓ।
ਕੋਈ ਟੀਚਰ ਆ ਹਜੇ ਤਾਈਂ ਇਹੋ ਜਿਹਾ ਸਕੂਲ ਨਹੀਂ ਬਣਾਇਆ ਕਿਸੇ ਨੇ ਵੀ। ਅਸੀਂ ਵੀ ਚੌਂਦੀ ਛੱਤਾਂ 'ਚ ਬੈਠ ਰਹੇ ਹਾਂ ਤੇ ਜਦੋਂ ਦੇ ਆਪਣੇ ਟੀਚਰ ਆਏ ਹੋਏ ਨੇ, ਇਹ ਬਹੁਤ ਵਧੀਆ ਸਕੂਲ ਬਣਾਦਾ ਕੇ ਨਾ ਇਹਦੀ ਕੋਈ ਗਲਤੀ ਇਹਦੀ ਵੇਖੀ, ਜੇ ਕੋਈ ਮਾੜੀ ਮੋਟੀ ਹੋ ਵੀ ਗਈ ਫਿਰ ਹੀ ਪਿਓਾਂ ਸਮਾਨ ਸੀ। ਟੀਚਰ ਨੇ ਕਹਿਤਾ ਕੋਈ ਵੱਡੀ ਗੱਲ, ਕੋਈ ਵੱਡੀ ਗੱਲ ਨਹੀਂ ਕੋਈ।
ਇਹ ਸਾਡੇ ਸਮਾਜ ਲਈ ਤਾਂ ਮੇਰੇ ਖਿਆਲ 'ਚ ਵੀ ਬਹੁਤ ਹੀ ਚਿੰਤਾਜਨਕ ਵਿਸ਼ਾ ਹੈਗਾ, ਕਿਉਂਕਿ ਟੀਚਰ ਆ ਜਿਹੜੇ ਉਹਨੂੰ ਮਾਂ-ਬਾਪ ਦੇ ਬਾਅਦ ਦੂਜਾ ਮਾਂ-ਬਾਪ ਆ ਜਿਹੜਾ ਟੀਚਰ ਨੂੰ ਹੀ ਮੰਨਿਆ ਜਾਂਦਾ ਗਾ। ਪਰ ਸਾਡੇ ਵੇਲੇ ਸਾਨੂੰ ਬੜਾ ਕੁੱਟਿਆ ਜਾਂਦਾ ਸੀਗਾ, ਇਸ ਗੱਲ ਦਾ ਸਾਰਾ ਪਿੰਡ ਗਵਾਹ। ਸਾਡੇ ਤਾਂ ਈਵਨ ਇਹ ਹੈ ਵੀ ਜੇ ਅਸੀਂ ਘਰੇ ਜਾ ਕੇ ਮਾਪੇ ਨੂੰ ਦੱਸਦੇ ਸੀਗੇ, ਉਹ ਮਾਪੇ ਵੀ ਕੁੱਟਦੇ ਸੀਗੇ ਵੀ ਤੁਸੀਂ ਪੜ੍ਹਦੇ ਨਹੀਂ ਜਾਂ, ਕਿਉਂਕਿ ਪੜ੍ਹਾਉਣ ਦੀ ਬੱਚੇ ਨੂੰ ਜ਼ਿੰਮੇਵਾਰੀ ਉਹ ਜਿਹੜੀ ਟੀਚਰ ਦੀ ਹੈਗੀ। ਤੇ ਜੇਕਰ ਟੀਚਰ ਨੂੰ ਇਸ ਤਰ੍ਹਾਂ ਅਸੀਂ ਹਰਾਸ ਕਰਾਂਗੇ, ਉਹਨਾਂ ਨੂੰ ਅਸੀਂ ਮੈਂਟਲੀ ਟੌਰਚਰ ਕਰਾਂਗੇ, ਤਾਂ ਮੇਰੇ ਖਿਆਲ 'ਚ ਵੀ ਇਹਦਾ ਬੜਾ ਜਿਹੜਾ ਨੈਗੇਟਿਵ ਜਿਹੜਾ ਪੱਖ ਆ ਉਹ ਜਿਹੜਾ ਅੱਗੇ ਆ ਰਿਹਾ ਹੈਗਾ।
ਕਿਉਂਕਿ ਸਟਾਫ ਦੇ ਦਿਮਾਗ ਦੇ ਵਿੱਚ ਇੱਕ ਗੱਲ ਬੈਠ ਚੁੱਕੀ ਹੈ, ਡਰ ਬੈਠ ਚੁੱਕਿਆ ਵੀ ਅਗਰ ਇਹ ਮਸਲਾ ਇਸ ਪਿੰਡ ਦਾ ਹੀ ਬੱਚਾ ਸੀ ਤੇ ਪਿੰਡ ਦਾ ਹੀ ਟੀਚਰ ਸੀ, ਵੀ ਜੇ ਇਸ ਦੁਰਘਟਨਾ ਤੋਂ ਬਾਅਦ ਇਹ ਸਮੱਸਿਆ ਇੰਨੀ ਵੱਧ ਸਕਦੀ ਹੈ ਇੱਕ ਟੀਚਰ ਲਈ, ਇੱਕ ਅਧਿਆਪਕ ਲਈ, ਤਾਂ ਦੂਜੇ ਸਟਾਫ ਨੂੰ ਨੈਚੁਰਲ ਗੱਲ ਆ ਕਿ ਡਰ ਪੈਦਾ ਹੋ ਰਿਹਾ।
ਸਕੂਲ ਨਹੀਂ ਚੱਲਦਾ ਫਿਰ, ਜੇ ਆਖੋ ਵੀ ਸਕੂਲ ਚੱਲੂਗਾ, ਉਸੇ ਨਾਲ ਹੀ ਚੱਲਦਾ।
ਜੇ ਇਹਨੂੰ ਬਾਈ ਚਾਂਸ ਟੈਨਸ਼ਨ ਲੈ ਗਿਆ, ਫਿਰ ਜ਼ਿੰਮੇਦਾਰ ਕੌਣ ਹੈ?
ਵੀ ਉਹਨਾਂ ਨੇ ਤਾਂ ਲੱਖ ਰੁਪਈਆ ਲੈ ਕੇ ਤੇ ਪ੍ਰਾਈਵੇਟ ਬੱਚਿਆਂ ਨੂੰ ਆਪਦਿਆਂ ਨੂੰ ਪੜ੍ਹਾ ਲੈਣ, ਫਿਰ ਉੱਥੇ ਨਾ ਸਕੂਲ ਚ ਲਾਉਣ। ਸਾਡੇ ਬੱਚੇ ਤਾਂ ਉੱਥੇ ਹੀ ਪੜ੍ਹਦੇ ਆ। ਮੇਰਾ ਬੇਟਾ ਉੱਥੇ ਹੀ ਪੜ੍ਹਦਾ ਜੀ ਉਹਨਾਂ ਸਰਾਂ ਕੋਲ ਹੀ। ਤਿੰਨ ਬੇਟੀਆਂ ਵੀ ਪੜ੍ਹ ਕੇ ਗਈਆਂ, ਤਿੰਨੇ ਬੇਟੀਆਂ ਉਹ ਮੈਡਮ ਕੋਲੇ ਪੜ੍ਹੀਆਂ ਗਈਆਂ, ਉਹਨਾਂ ਦੇ ਘਰ ਵਾਲੀ ਕੋਲੇ ਵੀ। ਉਹਨਾਂ ਨੇ ਪੈਸੇ ਦੇ ਦੇ ਕੇ ਆਪ ਪੜ੍ਹਾਇਆ, ਫਾਸਟ ਆਉਂਦੀ ਹੈ ਕੁੜੀ। ਜੇ ਉਹਨਾਂ ਨੇ ਵਧੀਆ ਪੜ੍ਹਾਇਆ ਤੇ ਵਧੀਆ ਹੀ ਪੜ੍ਹੇ ਆ ਬੱਚੇ। ਹੁਣ ਮੁੰਡਾ ਪੜ੍ਹੀ ਜਾਂਦਾ ਗਾ, ਉਹਨਾਂ ਕੋਲ ਹੀ ਪੜ੍ਹਦਾ ਜੀ ਸਰਾਂ ਕੋਲੇ।
ਤੇ ਜੇ ਬੱਚਾ ਕੋਈ ਗਲਤ ਕਰਦਾ ਤਾਂ ਉਹਨੂੰ ਸਿੱਧੇ ਰਸਤੇ ਤੇ ਪਾਉਣ ਵਾਸਤੇ ਕਈ ਵਾਰੀ ਬੱਚੇ ਨੂੰ ਆਪਾਂ ਪਿਆਰ ਨਾਲ ਸਮਝਾਉਂਦੇ ਆ ਤੇ ਕਈ ਵਾਰੀ ਘੂਰਨਾ ਵੀ ਪੈਂਦਾ, ਤੇ ਇਹਦੇ ਵਿੱਚ ਕੋਈ ਐਡੀ ਵੱਡੀ ਕੁਤਾਹੀ ਵਾਲੀ ਗੱਲ ਤਾਂ ਕੋਈ ਹੈ ਨਹੀਂ।
ਜਦੋਂ ਵੀ ਕੋਈ ਵੀ ਲੋੜ ਪੈਂਦੀ ਹੈ ਕਿਸੇ ਗਰੀਬ ਬੱਚੇ ਨੂੰ, ਆਪਦੀ ਜੇਬ ਦੇ ਵਿੱਚੋਂ ਖਰਚ ਕਰਦਾ ਜੀ। ਐਡਾ ਇਨਸਾਨ ਵਧੀਆ ਕਿ ਕੋਈ ਵੀ ਬੱਚਾ ਜਾ ਵੜੇ, ਜਾ ਕੇ ਇਹ ਕਹਿ ਦੇਵੇ ਮੇਰੇ ਕੋਲੇ ਵਰਦੀ ਹੈ ਨਹੀਂ, ਮੇਰੇ ਕੋਲੇ ਕਿਤਾਬ ਹੈ ਨਹੀਂ ਗੀ, ਚਾਹੇ ਕੋਈ ਇੱਕ ਦੋ ਦਿਨ ਵੇਂਦਾ, ਉਹ ਆਪਦੇ ਕੋਲੋਂ ਲਿਆ ਕੇ ਦਿੰਦਾ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਬਹਿਬਲ ਖੁਰਦ ਨਿਆਮੀ ਵਾਲਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ। ਪਿੰਡ ਦੇ ਵਿੱਚ ਇੱਕ ਜਾਣੀ ਕਿ ਵਿਵਾਦ ਛਿੜਿਆ ਹੋਇਆ, ਬੱਚੇ ਨੂੰ ਜਾਣੀ ਕਿ ਇੱਕ ਮਾਸਟਰ ਵੱਲੋਂ ਜਾਣੀ ਕਿ ਕੁੱਟਿਆ ਗਿਆ। ਕਹਿੰਦੇ, ਅਸੀਂ ਨਹੀਂ ਕਹਿ ਰਹੇ, ਜਾਣੀ ਕਿ ਉਸਦੇ ਜਿਹੜੇ ਮਾਪੇ ਆ ਉਹ ਕਹਿ ਰਹੇ ਵੀ ਸਾਡੇ ਇੱਕ ਬੱਚੇ ਨੂੰ ਕੁੱਟਿਆ ਤੇ ਦੂਜੇ ਪਾਸੇ ਪੂਰਾ ਨਗਰ ਇਕੱਠਾ ਹੋਇਆ। ਅੱਜ ਪੂਰੀ ਜਾਣਕਾਰੀ ਕੀ ਹੈ ਲਵਾਂਗੇ, ਸਾਡੇ ਨਾਲ ਪੂਰਾ ਨਗਰ ਆ ਨਿਆਮੀ ਵਾਲੇ ਦਾ ਵੀ ਜਿਹੜਾ ਅੱਜ ਮਾਸਟਰ ਨੂੰ ਲੈ ਕੇ ਸਾਰਾ ਪਿੰਡ ਇਕੱਠਾ ਤੁਸੀਂ ਹੋਏ ਹੋ ਨਿਆਮੀ ਵਾਲੇ ਦੇ, ਕੀ ਕਹਾਣੀ ਕੀ ਹੈ ਪੂਰੀ ਇਹ?
ਕਹਾਣੀ ਤਾਂ ਜੀ ਜਿਨ੍ਹਾਂ ਨੇ ਹੁਣ ਇਹ ਵਿੱਚ ਪਏ ਉਹਨਾਂ ਨੂੰ ਪਤਾ, ਪਰ ਅਸੀਂ ਤਾਂ ਇਹੀ ਜਾਣਦੇ ਵੀ ਜਿਹੜਾ ਮਾਸਟਰ ਹੈ ਇਹ ਵੀਹ ਸਾਲ ਤੋਂ ਸਾਡੇ ਇਹ ਰਹਿ ਰਿਹਾ, ਪਰ ਜਿਹੜਾ ਸਕੂਲ ਆ ਸਾਡੇ ਵੇਖਿਆ ਜਾਵੇ ਵੀ ਇਹਨੇ ਕੀ ਕੁਛ ਬਣਾਇਆ। ਹੋਰ ਵੀ ਸਕੂਲ ਹੈਗੇ ਆ, ਪਰ ਇਹਦਾ ਵੇਖਿਆ ਜਾਵੇ ਕੀ ਕੁਛ ਬਣਾਇਆ। ਕੋਲੋਂ ਵੀ ਪੈਸੇ ਲਾਉਂਦਾ ਇਹ। ਤੇ ਜੇ ਆਪਾਂ ਕ- ਅੱਜ ਕਿਸੇ ਦੇ ਮਾੜੀ ਜੀ ਕੋਈ ਸੋਟੀ ਮਾਰਤੀ, ਉਹਦੇ 'ਚ ਆਪਾਂ ਕਹਿ ਦਈਏ ਬਦਲੀ ਕਰ ਦਿਓ, ਪਰ ਪਿੰਡ ਦਾ ਕੰਮ ਖਰਾਬ ਹੋ ਜਾਊਗਾ ਸਾਡੇ ਜਵਾਕਾਂ ਦਾ। ਗਰੀਬਾਂ ਦੇ ਜਵਾਕ ਵਾਲੇ ਪੜ੍ਹਦੇ, ਦੂਜੇ ਤਾਂ ਚਲੋ ਪ੍ਰਾਈਵੇਟ ਪੜ੍ਹਦੇ ਆ। ਅਸੀਂ ਤਾਂ ਇਹੀ ਆਣੇ ਵੀ ਇਹਨੂੰ ਇੱਥੇ ਹੀ ਰਹਿਣਾ ਚਾਹੀਦਾ। ਜੇ ਬਦਲੀ ਹੋ ਗਈ, ਸਾਡਾ ਸਕੂਲ ਬੰਦ ਹੋ ਜਾਊਗਾ, ਜਿੰਦਰੇ ਲੱਗਣਗੇ ਇਹਨੂੰ। ਹਾਂ,
ਨਹੀਂ, ਜਿਵੇਂ ਉਹ ਕਹਿੰਦੇ ਵੀ ਸਾਡੇ ਇੱਕ ਬੱਚੇ ਨੂੰ ਕੁੱਟਿਆ, ਉਹ ਕਿਵੇਂ ਆ? ਸੱਚ ਹੈ ਗੱਲ?
ਨਹੀਂ, ਉਹ ਅਹ, ਤਾਂ ਇੱਕ ਐਵੇਂ ਹੀ ਬਣਾਇਆ ਗਿਆ ਜੀ। ਬੱਚੇ ਨੂੰ ਜੇ ਕੁੱਟਿਆ ਹੁੰਦਾ ਤਾਂ ਕੋਈ ਉਹਦੇ ਚੰਡ ਹੁੰਦਾ ਜਾਂ ਕੋਈ ਹੋਰ ਹੁੰਦਾ, ਉਹ ਤਾਂ ਇੱਕ ਆਪਦੇ ਨੂੰ ਬਣਾਇਆ ਗਿਆ।
ਆਪਦੇ ਕੋਲੋਂ ਕਿਸ ਤਰ੍ਹਾਂ ਬਣਾ ਲਿਆ, ਉਹ ਵੀ ਦੱਸੋ
ਦੇਖੋ, ਬੱਚੇ ਜੇ ਦੋ ਲੜੀ ਜਾਂਦੇ ਆ ਤਾਂ ਉਹਨਾਂ ਨੂੰ ਹਟਾਉਣਾ ਫਰਜ਼ ਹੈ ਜੀ। ਉਹਨਾਂ ਨੇ ਹਟਾਇਆ, ਮਾੜਾ ਮੋਟਾ ਝਿੜਕਣਾ ਤਾਂ ਜ਼ਰੂਰੀ ਸੀ। ਜੇ ਥੱਪੜ ਮਾਰਤਾ ਤਾਂ ਇਹ ਥੋੜ੍ਹਾ ਪਾਈਪਾਂ ਨਾਲ ਕੁੱਟਿਆ ਜਾਂ ਇਹ ਹੋ ਗਿਆ ਜਾਂ ਉਹ ਹੋ ਗਿਆ। ਇਹਨਾਂ ਨੇ ਆਪਦੇ ਕੋਲੋਂ ਮਨ ਘੜਤ ਕਹਾਣੀਆਂ, ਇੱਕ ਜਿਹੜਾ ਨਾਲ ਬੰਦਾ ਉਹ ਬੰਦਾ ਬਣਾਈ ਜਾ ਰਿਹਾ, ਤੇ ਉਹ ਕੋਈ ਐਡੀ ਗੱਲ ਤਾਂ ਹੈ ਨਹੀਂ ਗੀ। ਕਿਉਂ ਮੇਰੇ ਪੰਜ ਬੱਚੇ ਪੜ੍ਹ ਕੇ ਗਏ ਆ, ਮੇਰੇ ਪੰਜਾਂ ਬੱਚਿਆਂ ਨੂੰ ਅੱਜ ਤੱਕ ਤਾਂ ਇਹਨੇ ਕਿਸੇ ਨੇ ਕੁੱਟਿਆ ਨਹੀਂ। ਜੇ ਕੁੱਟਦੇ ਵੀ ਆ, ਮੰਨ ਲਓ ਮਾੜਾ ਮੋਟਾ ਝਿੜਕਦੇ ਵੀ ਆ, ਤਾਂ ਕੁੱਟਿਆ ਨਹੀਂ ਨਾ ਗਿਣਿਆ ਜਾਂਦਾ ਜੀ। ਬੱਚੇ ਦਾ ਸ਼ਰਾਰਤੀ ਬਹੁਤ ਜ਼ਿਆਦਾ, ਜੇ ਉਹ ਰੋਕਣਗੇ ਨਾ ਤਾਂ ਬੱਚਾ ਕਿਵੇਂ ਰੁਕੂਗਾ ਜੀ? ਇਹ ਤਾਂ ਗਲਤ ਹੈ ਜੀ।
ਜੀ। ਇੱਕ ਬੱਚਾ ਨੂੰ ਮਾਸਟਰ ਨੂੰ ਤਾਂ ਜਾਣੀ ਕਿ ਟੀਚਰ ਨੂੰ ਤਾਂ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ, ਕੋਈ ਵਿਤਕਰਾ ਤਾਂ ਕਰਦਾ ਨਹੀਂ ਹੁੰਦਾ। ਉਹਨੂੰ ਬੱਚੇ ਨਾਲ ਕੋਈ ਵਿਤਕਰਾ ਸੀ ਵੀ ਉਹ ਜਾਣ ਕੇ ਕੁੱਟੂ ਇਸ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਹੈ ਨਹੀਂ ਸੀਗਾ, ਕਿਉਂਕਿ ਮੈਂ ਖੁਦ ਜਸਵਿੰਦਰ ਸਿੰਘ ਜੀ ਕੋਲੇ ਪੜ੍ਹਿਆ ਗਾ ਅਤੇ ਉਹਨਾਂ ਦੇ ਇਹੋ ਜਿਹਾ ਇਸ ਤਰ੍ਹਾਂ ਦਾ ਕੋਈ ਦਿਮਾਗ ਦੇ ਵਿੱਚ ਹੈ ਨਹੀਂ, ਕਿਉਂਕਿ ਉਹ ਇੱਕ ਬਹੁਤ ਨੇਕ ਇਨਸਾਨ ਆਗਾ।
ਮੈਂ ਮਤਲਬ ਕਿ ਜਦੋਂ ਮੈਂ ਟਿਊਸ਼ਨ ਪੜ੍ਹਦਾ ਹੁੰਦਾ ਸੀਗਾ, ਸਕੂਲ ਵੀ ਪੜ੍ਹਦਾ ਰਿਹਾ, ਮੈਂ ਟਿਊਸ਼ਨ ਵੀ ਪੜ੍ਹਦਾ ਰਿਹਾ, ਅਸੀਂ ਕਦੇ ਸਾਨੂੰ ਕਦੇ ਕਿਸੇ ਸਾਥੋਂ ਕਦੇ ਫੀਸ ਨਹੀਂ ਲਈ ਗਈ ਸੀ। ਹੁਣ ਸਕੂਲ ਦਾ ਹਾਲ ਦੇਖੋ, ਠੀਕ ਹੈ ਨਾ, ਸਕੂਲ ਦੇ ਵਿੱਚ ਆ ਕੁਛ ਕੁ ਦਿਨ ਮਤਲਬ ਕਿ ਉਹ ਉਹਨਾਂ ਨੇ ਇੱਕ ਪਿੰਡ ਵਿੱਚ ਜਿਹੜੇ ਕੋਈ ਦਾਨੀ ਸੱਜਣ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਅਤੇ ਉਹ ਇੱਕ ਏ ਸੀ ਵਗੈਰਾ ਲਵਾ ਰਹੇ ਆ। ਦੇਖੋ ਵੀ ਮਤਲਬ ਕਿ ਸਰਕਾਰੀ ਸਕੂਲ ਦੇ ਵਿੱਚ ਏ ਸੀ ਦਾ ਕੋਈ ਕਿਤੇ ਦੇਖੋ ਇਹੋ ਜਿਹਾ ਕੋਈ ਸਿਸਟਮ ਦੇਖਿਆ? ਬਹਿਬਲ ਖੁਰਦ ਦੇ ਵਿੱਚ ਜਿੰਨਾ ਮਤਲਬ ਕਿ ਉਹ ਇੱਕ ਖੁਦ ਆਪ ਇੱਕ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਆ, ਜਿੰਨੇ ਮਤਲਬ ਕਿ ਐਸਸੀ ਕਾਸਟ ਲਈ ਉਹ ਸਭ ਤੋਂ ਬੈਸਟ ਟੀਚਰ ਆ ਗਏ ਸਾਡੇ, ਠੀਕ ਹੈ। ਕਿਉਂਕਿ ਪਤਾ ਕੀ ਗੱਲ ਆ ਜੀ, ਸਾਡੇ ਟਾਈਮ ਦੇ ਵਿੱਚ ਵੀ ਅਸੀਂ ਵੀ ਉਹਨਾਂ ਕੋਲੇ ਪੜ੍ਹੇ ਹਾਂ, ਠੀਕ ਹੈ। ਜੇ ਮੈਂ ਮੈਂ ਇੱਕ ਖੁਦ ਬਹੁਤ ਸ਼ਰਾਰਤੀ ਸੀਗਾ, ਠੀਕ ਹੈ, ਅਤੇ ਜੇ ਸਾਨੂੰ ਉਹ ਸਾਨੂੰ ਕੁੱਟਦੇ ਵੀ ਰਹੇ ਸੀ, ਕਦੇ ਵੀ ਮਤਲਬ ਕਿ ਮੇਰੇ ਮਾਤਾ ਪਿਤਾ ਨੇ ਇਸ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ ਸੀਗਾ। ਮੈਂ ਉਹ ਵੀ ਸਾਡੇ ਆਪਦੇ ਮਤਲਬ ਕਿ ਸਾਡੇ ਪਰਿਵਾਰ ਹੀ ਆ। ਮੈਂ ਉਹਨਾਂ ਕੋਲੇ ਬੇਨਤੀ ਕਰਦਾ ਵੀ ਚਲੋ ਕਿਸੇ ਅਣਜਾਣੇ ਦੇ ਵਿੱਚ ਚਾਹੇ ਕਿਵੇਂ ਵੀ ਆ ਵੀ, ਕਿਉਂਕਿ ਆਪਦੇ ਨੂੰ ਹੀ ਲੜਦਾ ਹੁੰਦਾ ਅਗਲਾ, ਠੀਕ ਹੈ ਨਾ। ਮੈਨੂੰ ਮਤਲਬ ਕਿ ਮੈਂ ਬੇਗਾਨਾ ਕੋਈ ਵੀ ਆ, ਮੈਂ ਦੂਜੇ ਪਿੰਡ ਜਾਊਂਗਾ, ਮੈਨੂੰ ਕੋਈ ਟੈਨਸ਼ਨ ਨਹੀਂ ਉਹਦੀ। ਜੇ ਕਿਸੇ ਨੂੰ ਝਿੜਕਣਾ ਜਾਂ ਕੋਈ ਕਿਸੇ ਨੂੰ ਘੂਰਦਾ, ਕੋਈ ਲੜਦਾ, ਉਹ ਆਪਦੇ ਨੂੰ ਹੁੰਦਾ, ਕਿਉਂਕਿ ਉਹਨੂੰ ਦੁੱਖ ਹੁੰਦਾ ਕਿ ਯਾਰ ਮੇਰਾ ਪਰਿਵਾਰ ਦਾ ਬੱਚਾ ਪਿੱਛੇ ਨਾ ਰਹਿ ਜੇ, ਕਿਉਂਕਿ ਉਹ ਵੀ ਇੱਕ ਇਹਨਾਂ ਦੇ ਖਾਸ ਮਤਲਬ ਕਿ ਤਾਏ ਚਾਚਿਆਂ ਦੇ, ਇਹਨਾਂ ਦੀ ਫੈਮਿਲੀ ਦੇ ਵਿੱਚੋਂ ਹੀ ਸੀ ਬੱਚਾ ਉਹ। ਤੋ ਚਲੋ ਮੇਰੀ ਮਤਲਬ ਕਿ ਬੇਨਤੀ ਹੈ ਉਹਨਾਂ ਦੇ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਕਿ ਮਾਸਟਰ ਜੀ ਵੱਲੋਂ ਚਲੋ ਕੁਛ ਵੀ ਹੋਇਆ, ਮਿਸਟੇਕ ਹੋ ਗਈ ਜਾਂ ਕੁਛ ਵੀ ਹੋਇਆ, ਕੋਈ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਮਾਸਟਰ ਇੱਕ ਬਹੁਤ ਵਧੀਆ ਨੇਕ ਦਿਲ ਇਨਸਾਨ ਆ, ਇੱਕ ਸਮਾਜ ਸੇਵਕ ਆ, ਠੀਕ ਹੈ। ਵੀ ਪ੍ਰਸ਼ਾਸਨ ਕੋਲੇ, ਡੀ ਸੀ ਸਾਹਿਬ ਕੋਲੇ ਜਾਂ ਕਿਸੇ ਵੀ ਤਰ੍ਹਾਂ ਦਾ ਕਿਸੇ ਕੋਲੇ ਵੀ ਮਤਲਬ ਕਿ ਕੋਈ ਕਾਰਵਾਈ ਗਈ ਆ, ਕੋਈ ਜਥੇਬੰਦੀ ਆ, ਸਾਡੀ ਪਿੰਡ ਵੱਲੋਂ ਬੇਨਤੀ ਹੈ, ਕਿਉਂਕਿ ਬਾਹਰ ਦੇ ਇਸ ਜੇ ਟੀਚਰ ਉਹ ਇੱਥੋਂ ਚਲੇ ਗਏ ਅਤੇ ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋਊਗਾ, ਖਾਸ ਕਰਕੇ ਐਸਸੀ ਵਰਗ ਨੂੰ, ਕਿਉਂਕਿ ਜਿਹੜੀ ਸਾਡੇ ਨਾਲ ਸਭ ਤੋਂ ਮਜ਼ਬੂਤ ਸਾਡੀ ਜਿਹੜੀ ਸਾਡੇ ਕੋਲੇ ਤਾਕਤ ਹੁੰਦੀ ਹੈ, ਕਿਉਂਕਿ ਸਾਡੇ ਕੋਲੇ ਕੋਈ ਪ੍ਰੋਪਰਟੀ ਤਾਂ ਹੁੰਦੀ ਨਹੀਂ ਗੀ, ਸਾਡੇ ਕੋਲੇ ਵਿੱਦਿਆ ਹੈਗੀ। ਅਤੇ ਜੇ ਸਾਡੇ ਜਿਹੜੇ ਚੰਗੇ ਟੀਚਰ ਆ, ਜਿਹੜੇ ਸਾਡੇ ਬਾਰੇ ਸੋਚਦੇ ਆ, ਜੇ ਅਸੀਂ ਉਹਨਾਂ ਨੂੰ ਹੀ ਪਿੰਡ 'ਚੋਂ ਮਤਲਬ ਕਿ ਚਲੇ ਗਏ ਤਾਂ ਫਿਰ ਮ- ਮਤਲਬ ਕਿ ਸਾਡੇ ਪਿੰਡ ਦਾ ਇੱਦੂ ਵੱਧ ਕੋਈ ਬੁਰਾ ਹਾਲ ਨਹੀਂ ਹੋ ਸਕਦਾ, ਬਹੁਤ ਨੁਕਸਾਨ ਮਤਲਬ ਕਿ ਹੋਊਗਾ ਇੱਕ ਜਸਵਿੰਦਰ ਸਿੰਘ ਦੇ ਜਾਣ ਕਰਕੇ। ਸਾਡੀ ਮੰਗ ਆ ਗਈ ਕਿ ਵੀ ਜੋ ਕੁਛ ਵੀ ਗਲਤੀਆਂ ਹੋ ਗਈਆਂ ਜਾਂ ਕੁਛ ਵੀ ਕਿਵੇਂ ਵੀ ਹੋਇਆ ਗਾ, ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਪਰਿਵਾਰ ਮੂਹਰੇ ਵੀ ਸਾਡੀ ਬੇਨਤੀ ਹੈ ਕਿ ਰਾਜੀਨਾਮਾ ਹੋ ਗਿਆ ਸੀਗਾ, ਤੋ ਇਸ ਨੂੰ ਅੱਗੇ ਨਾ ਵਧਾਇਆ ਜਾਵੇ। ਪ੍ਰਸ਼ਾਸਨ ਕੋਲੇ ਵੀ ਬੇਨਤੀ ਹੈ ਕਿ ਟੀਚਰ ਹੈਗਾ ਵਧੀਆ ਹੈਗਾ, ਚਲੋ ਇਨਸਾਨ ਦੇ ਉਹਦੀਆਂ ਚੰਗਿਆਈਆਂ ਕਨੀ ਦੇਖੋ, ਉਹਦੀਆਂ ਬੁਰਾਈਆਂ ਕਨੀ ਨਾ ਦੇਖੋ।
ਕੀ ਇਹਨੂੰ ਪੰਚਾਇਤ ਲੈਵਲ ਤੇ ਬਹਿ ਕੇ ਸਮਝਾਇਆ ਜਾ ਸਕਦਾ ਸੀ? ਇੰਨਾ ਜਾਣੀ ਕਿ ਵਿਵਾਦ ਵਧਾਉਣ ਦੀ ਕੀ ਲੋੜ ਪੈ ਗਈ?
ਦੇਖੋ ਜੀ, ਜੋ ਪੰਚਾਇਤ ਲੈਵਲ ਦਾ ਜੀ ਮੇਨ ਗੱਲ ਪੰਚਾਇਤ ਦੀ ਹੁੰਦੀ ਹੈ, ਅਫਸਰਸ਼ਾਹੀ ਤਾਂ ਅਫਸਰਾਂ ਵਾਂਗੂ ਸੋਚਣਾ ਉਹਨਾਂ ਨੇ। ਪਿੰਡ ਲੈਵਲ ਦੇ ਵਿੱਚ ਸਭ ਨੂੰ ਮਿਲ ਕੇ ਚੱਲਣਾ ਚਾਹੀਦਾ, ਪਾਰਟੀ ਬਾਜੀ ਤੋਂ ਉੱਤੇ ਕੰਮ ਕਰਨੇ ਚਾਹੀਦੇ ਪਿੰਡ ਲੈਵਲ ਤੇ, ਜਾਤ ਪਾਤ ਤੋਂ ਵੀ ਉੱਤੇ ਹੋਣਾ ਚਾਹੀਦਾ ਬੰਦਿਆਂ ਨੂੰ, ਪਿੰਡ ਦਿਆਂ ਨੂੰ। ਤੇ ਪਿੰਡ ਦੇ ਵੱਡੇ ਬੰਦਿਆਂ ਦੀ ਇੱਜ਼ਤ ਦਾ ਮਾਣ ਰੱਖਣਾ ਜ਼ਰੂਰੀ ਹੁੰਦਾ। ਪਿੰਡ ਲੈਵਲ ਦਾ ਸ਼ਰਮ ਹੁੰਦੀ ਹੈ ਇੱਕ ਬੰਦੇ ਨੂੰ, ਹਰ ਦਿਨ ਮਿਲਦਾ ਰਹਿਣਾ ਕਿਸੇ ਨੂੰ, ਗਲੀ 'ਚ ਮਿਲ ਜਾਣਾ, ਚਾਚਾ ਚਾਚਾ ਤਾਇਆ ਜੋ ਵੀ ਲੱਗਦਾ।
ਠੀਕ ਹੈ ਨਾ? ਬੱਚੇ ਨੂੰ ਪਰਸਨਲੀ ਰੰਜਿਸ਼ ਨੂੰ ਲੈ ਕੇ ਉਹ ਬੱਚਿਆਂ ਤੇ ਅਸਰ ਪੈਣਾ ਪੜ੍ਹਾਈ ਤੇ। ਸਕੂਲ ਦੀ ਜਾ ਕੇ ਵੀਡੀਓ ਬਣਾਉਂਗੇ, ਜਿਹੜਾ ਬੰਦਾ ਆਪਦੀ ਪੇਮੈਂਟ ਚੋਂ ਖਰਚ ਕਰਕੇ ਸਕੂਲ ਦੇ ਉੱਤੇ ਲਾ ਰਿਹਾ। ਦੋ ਬੇਟੀਆਂ ਉਹਦੇ ਅੱਗੇ, ਉਹਦੀ ਮਿਸਿਜ ਕੈਂਸਰ ਪੇਸ਼ੈਂਟ ਸੀ, ਡੈਥ ਕਰ ਗਈ, ਉਹ ਵੀ ਇਸੇ ਸਕੂਲ 'ਚ ਟੀਚਰ ਸੀ। ਉਹਦੇ ਪਿਤਾ ਜੀ ਟੀਚਰ ਹੈ, ਬ੍ਰਦਰ ਦੀ ਡੈਥ ਹੋਈ, ਉਹ ਵੀ ਟੀਚਰ ਸੀ। ਸਾਰਾ ਪਰਿਵਾਰ ਟੀਚਿੰਗ ਲਾਈਨ 'ਚ ਹੈ। ਜਿਹੜਾ ਬੱਚਾ ਗਰੀਬ ਬੱਚਿਆਂ ਨੂੰ ਵੀ ਆਪਣੀ ਜੇਬ 'ਚ ਫੀਸ ਭਰ ਰਿਹਾ, ਜੇ ਬੱਚੇ ਨੂੰ ਝਿੜਕਦੇ ਨੇ ਆਪਾਂ ਹੋਰਾਂ ਨੂੰ ਵੀ ਝਿੜਕਦਾ, ਕੱਲ੍ਹ ਨੂੰ ਬਲੈਕਮੇਲ ਕਰਨਗੇ। ਇਹ ਲੋਕ ਕਹਿੰਦੇ ਆ, ਮੈਂ ਤਾਂ ਸੁਣਦਾ ਵੀ ਇਹ ਇੱਕ ਲੱਖ ਰੁਪਏ 'ਚ ਰਾਜੀਨਾਮਾ ਹੋਇਆ, ਜੋ ਵੀ ਹੈ ਇਲਾਜ ਵਾਸਤੇ ਜੋ ਵੀ ਹੈ। ਜਿਤਨੇ ਜਿੰਨੇ ਹੋਰ ਬੱਚੇ ਪੜ੍ਹਦੇ, ਕੱਲ੍ਹ ਨੂੰ ਦੂਜੇ ਦਾ ਬੱਚਾ ਵੀ ਕੁੱਟਣਾ ਉਹਨੇ ਕਿਸੇ ਨੇ ਗਲਤੀ ਕੀਤੀ, ਫਿਰ ਉਹਨੇ ਕਹਿਣਾ ਮੈਨੂੰ ਵੀ ਦੋ ਲੱਖ ਰੁਪਇਆ ਦੇ ਦਿਓ, ਲੱਖ ਦੇ ਦਿਓ। ਫਿਰ ਦੂਜੇ ਟੀਚਰ ਵੀ ਕਹਿਣਗੇ ਯਾਰ ਅਸੀਂ ਤਾਂ ਪੜ੍ਹਾ, ਅਸੀਂ ਕੀ ਲੈਣਾ, ਬਹਿ ਜਾਓ ਆ ਕੇ ਸਕੂਲ, ਤੜਕੇ ਆ ਜਾਇਆ ਕਰੋ, ਬਹਿ ਕੇ ਮੁੜ ਜਾਓ। ਸਾਡੇ ਪਿੰਡ ਦੇ ਵਿੱਚ ਹੀ ਬਹੁਤ ਮੁਲਾਜ਼ਮ ਹੈ ਬੱਚੇ ਜਿਹੜੇ ਇਸੇ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਬਹੁਤ ਬੰਦੇ ਮੁਲਾਜ਼ਮ ਹੈ, ਚੰਗੀਆਂ ਜਗ੍ਹਾ ਤੇ ਬੈਠੇ ਆ ਲੋਕ, ਪੜ੍ਹੇ ਲਿਖੇ ਆ, ਜਿਹੜਾ ਆਪਦੇ ਆਪ ਨੂੰ ਸਭ ਕੁਝ ਪਛਾਣਦੇ ਆ, ਬੋਲਣਾ ਜਾਣਦੇ ਆ। ਤੇ ਪਿੰਡ ਦੀ ਪੰਚਾਇਤ ਦਾ ਮਾਣ ਰੱਖਣਾ ਜ਼ਰੂਰੀ ਹੈ।
ਕੋਈ ਟੀਚਰ ਆ ਹਜੇ ਤਾਈਂ ਇਹੋ ਜਿਹਾ ਸਕੂਲ ਨਹੀਂ ਬਣਾਇਆ ਹੋਣਾ ਕਿਸੇ ਨੇ ਵੀ। ਅਸੀਂ ਵੀ ਚੌਂਦੀ ਛੱਤਾਂ 'ਚ ਬੈਠ ਰਹੇ ਹਾਂ ਤੇ ਜਦੋਂ ਦੇ ਆਪਣੇ ਟੀਚਰ ਆਏ ਹੋਏ ਨੇ, ਇਹ ਬਹੁਤ ਵਧੀਆ ਸਕੂਲ ਬਣਾਦਾ ਕਿ ਨਾ ਇਹਦੀ ਕੋਈ ਗਲਤੀ ਇਹਦੀ ਵੇਖੀ, ਜੇ ਕੋਈ ਮਾੜੀ ਮੋਟੀ ਹੋ ਵੀ ਗਈ ਫਿਰ ਹੀ ਪਿਓਾਂ ਸਮਾਨ ਸੀ, ਟੀਚਰ ਨੇ ਕਹਿਤਾ ਕੋਈ ਵੱਡੀ ਗੱਲ, ਕੋਈ ਵੱਡੀ ਗੱਲ ਨਹੀਂ ਕੋਈ। ਤੇ ਵੈਸੇ ਮਾਸਟਰ ਬਹੁਤ ਵਧੀਆ ਸੀਗੇ।
ਜੇ ਤੁਸੀਂ ਇੱਕ ਪੰਚਾਇਤ ਮੈਂਬਰ ਹੋ, ਜੇਕਰ ਇਹੋ ਜਿਹਾ ਮਾਸਟਰਾਂ ਨਾਲ ਹੋਣ ਲੱਗ ਪਿਆ ਕਿ ਜਿਹੜਾ ਉਹਨਾਂ ਦਾ ਮਨੋਬਲ ਟੁੱਟੂਗਾ ਤੇ ਵਧੂਗਾ?
ਬਿਲਕੁਲ ਨਹੀਂ, ਬਿਲਕੁਲ
ਜਦੋਂ ਹਰੇਕ ਨੇ ਕਹਿਣਾ ਵੀ ਅਸੀਂ ਤਾਂ ਤਨਖਾਹ ਲੈਣੀ ਹੈ, ਲੈ ਕੇ ਬਹਿ ਜਾਣੇ, ਕੱਲ੍ਹ ਨੂੰ ਕੋਈ ਹੋਰ ਬੰਦਾ ਜਾ ਕੇ ਕਹਿ ਦੂਗਾ ਵੀ ਮੇਰੇ ਬੱਚੇ ਨੂੰ ਝਿੜਕਦਾ, ਮੈਨੂੰ ਲੱਖ ਰੁਪਈਆ ਦੇ, ਉਹ ਕਹੂਗਾ ਮੈਨੂੰ ਕੀ ਲੋੜ ਹੈ, ਬਹਿ ਜਾਓ, ਸਾਨੂੰ ਤਾਂ ਤਨਖਾਹ ਗੌਰਮੈਂਟ ਨੇ ਤਨਖਾਹ ਦੇ ਹੀ ਦੇਣੀ ਉਹਨਾਂ ਨੂੰ ਤਾਂ।
ਬਿਲਕੁਲ। ਅਸਲ 'ਚ ਨਾ ਦਿੱਕਤ ਇਹ ਹੈ ਵੀ ਦੇਖੋ, ਜਿਹੜਾ ਇਹ ਵਰਤਾਰਾ, ਜਿਹੜਾ ਵਰਤਾਂਤ ਸ਼ੁਰੂ ਹੋਇਆ ਹੈਗਾ, ਇਹ ਸਾਡੇ ਸਮਾਜ ਲਈ ਤਾਂ ਮੇਰੇ ਖਿਆਲ 'ਚ ਵੀ ਬਹੁਤ ਹੀ ਚਿੰਤਾਜਨਕ ਵਿਸ਼ਾ ਹੈਗਾ, ਕਿਉਂਕਿ ਟੀਚਰ ਆ ਜਿਹੜੇ ਉਹਨੂੰ ਮਾਂ-ਬਾਪ ਦੇ ਬਾਅਦ ਦੂਜਾ ਮਾਂ-ਬਾਪ ਆ ਜਿਹੜਾ ਟੀਚਰ ਨੂੰ ਹੀ ਮੰਨਿਆ ਜਾਂਦਾ, ਦਰਜਾ ਦਿੱਤਾ ਜਾਂਦਾ। ਅਸੀਂ ਵੀ ਪੜ੍ਹਦੇ ਰਹੇ ਹਾਂ, ਠੀਕ ਹੈ। ਹੁਣ ਚਲੋ ਸਰਕਾਰ ਨੇ ਥੋੜ੍ਹਾ ਜਿਹਾ ਜਿਹੜੀ ਗੌਰਮੈਂਟ ਉਹਨੇ ਲਾਅ ਚੇਂਜ ਕਰਕੇ ਹੁਣ ਨਹੀਂ ਝਿੜਕ ਸਕਦੇ, ਕੁੱਟਮਾਰ ਨਹੀਂ, ਫਿਜ਼ੀਕਲੀ ਹਰਾਸ ਨਹੀਂ ਕਰ ਸਕਦੇ, ਪਰ ਸਾਡੇ ਵੇਲੇ ਸਾਨੂੰ ਬੜਾ ਕੁੱਟਿਆ ਜਾਂਦਾ ਸੀਗਾ। ਇਸ ਗੱਲ ਦਾ ਸਾਰਾ ਪਿੰਡ ਗਵਾਹ। ਸਾਡੇ ਤਾਂ ਈਵਨ ਇਹ ਹੈ ਵੀ ਜੇ ਅਸੀਂ ਘਰੇ ਆ ਕੇ ਮਾਪੇ ਨੂੰ ਦੱਸਦੇ ਸੀਗੇ, ਉਹ ਮਾਪੇ ਵੀ ਕੁੱਟਦੇ ਸੀਗੇ ਵੀ ਤੁਸੀਂ ਪੜ੍ਹਦੇ ਨਹੀਂ, ਜਾਂ ਕਿਉਂਕਿ ਪੜ੍ਹਾਉਣ ਦੀ ਬੱਚੇ ਨੂੰ ਜ਼ਿੰਮੇਵਾਰੀ ਉਹ ਜਿਹੜੀ ਟੀਚਰ ਦੀ ਹੈਗੀ, ਤੇ ਜੇਕਰ ਟੀਚਰ ਨੂੰ ਇਸ ਤਰ੍ਹਾਂ ਅਸੀਂ ਹਰਾਸ ਕਰਾਂਗੇ, ਉਹਨਾਂ ਨੂੰ ਅਸੀਂ ਮੈਂਟਲੀ ਟੌਰਚਰ ਕਰਾਂਗੇ, ਤਾਂ ਮੇਰੇ ਖਿਆਲ 'ਚ ਵੀ ਇਹ ਤਾਂ ਬੜਾ ਜਿਹੜਾ ਨੈਗੇਟਿਵ ਜਿਹੜਾ ਪੱਖ ਆ ਉਹ ਜਿਹੜਾ ਅੱਗੇ ਆ ਰਿਹਾ ਹੈਗਾ, ਨਹੀਂ ਹੋਣਾ ਚਾਹੀਦਾ।
ਜਿਹੜਾ ਬੱਚੇ ਨੂੰ ਝਿੜਕਣਾ, ਇਹ ਤਾਂ ਇੱਕ ਸੈਂਟਰ ਦੀ ਨਾ ਪਾਲਿਸੀ ਸੀ ਸੈਂਟਰ ਦੀ ਵੀ ਬੱਚੇ ਨੂੰ ਝਿੜਕੋ ਨਾ, ਜਾਣੀ ਕਿ ਪੜ੍ਹਦਾ ਪੜ੍ਹੇ, ਨਹੀਂ ਪੜ੍ਹਨਾ ਨਾ ਪੜ੍ਹੇ। ਉਹ 'ਚ ਇਹ ਨਹੀਂ ਪਤਾ ਸਾਡੇ ਲੋਕਾਂ ਨੂੰ, ਪਿੰਡਾਂ ਨੂੰ ਕਿ ਨੁਕਸਾਨ ਕਿਹਦਾ। ਉਹ ਸਾਡੇ ਜਾਣੀ ਕਿ ਬੱਚਿਆਂ ਦਾ ਨੁਕਸਾਨ ਹੋਊਗਾ। ਜੇ ਵਧਣਗੇ ਬੱਚੇ, ਪੜ੍ਹਨਗੇ ਤਾਂ ਅੱਗੇ ਵਧਣਗੇ, ਜੇ ਪੜ੍ਹਨਗੇ ਤੇ ਅੱਗੇ ਜਾਣਗੇ ਕਿੱਥੋਂ?
ਜੀ ਸਹੀ ਗੱਲ ਹੈ ਜੀ, ਪਰ ਸਰ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਬਹਿਬਲ ਖੁਰਦ ਦੇ ਵਿੱਚ ਸਫਾਈ ਦਾ ਕੰਮ ਕਰਦਾ ਜੀ।
ਜੀ।
ਬੂਟਿਆਂ ਦੀ ਦੇਖ ਰੇਖ, ਸਕੂਲ ਦੇ ਵਿੱਚ ਬਹੁਤ ਵਧੀਆ ਪਾਰਕ ਬਣੀ ਵੀ ਆ, ਬਹੁਤ ਵਧੀਆ ਬੂਟੇ ਲੱਗੇ ਹੋਏ ਜੀ। ਠੀਕ ਆ ਸਰ, ਕੀ ਕਹਿੰਦੇ ਹੁੰਦੇ, ਜਦੋਂ ਵੀ ਕਿਤੋਂ ਕੰਮ ਕਿਤੇ ਮਿਸਤਰੀ ਦਾ ਜਾਂ ਸਫਾਈ ਦਾ ਕੰਮ ਕਰਨਾ ਹੁੰਦਾ, ਸਰ ਮੈਨੂੰ ਬੁਲਾ ਲੈਂਦੇ ਜੀ। ਮੈਨੂੰ ਸਰ ਕੀ ਕਹਿੰਦੇ ਹੁੰਦੇ, ਤਨਖਾਹ ਦੇ ਵਿੱਚੋਂ ਖੁਦ ਕੀ ਕਹਿੰਦੇ ਹੁੰਦੇ ਆ ਪੈਸੇ ਦਿੰਦੇ ਆ ਦਿਹਾੜੀ, ਚਾਰ ਸੌ ਰੁਪਈਆ ਦਿਹਾੜੀ ਦਾ ਦਿੰਦੇ ਜੀ। ਹਾਂਜੀ ਹਾਂ, ਜਸਵਿੰਦਰ ਮਾਸਟਰ ਬਹੁਤ ਵਧੀਆ ਜੀ। ਹਾਂਜੀ।
ਹਾਂਜੀ,
ਜਿਹੜਾ ਸਕੂਲ ਦੇ ਵਿੱਚ ਇਸ ਵਕਤ ਪ੍ਰਬੰਧ ਆ ਨਾ, ਉਹਨੂੰ ਚਲਾਉਣ ਵਾਸਤੇ ਟੀਚਰ ਦੀ ਜ਼ਿੰਮੇਵਾਰੀ ਬੜੀ ਵੱਡੀ ਹੋ ਜਾਂਦੀ ਹੈ, ਚਾਹੇ ਉਹ ਬੱਚਿਆਂ ਦਾ ਕਿਸੇ ਤਰ੍ਹਾਂ ਦਾ ਕੰਟਰੋਲ ਹੋਵੇ, ਪ੍ਰਬੰਧਨ ਹੋਵੇ ਜਾਂ ਸਕੂਲ ਦੀ ਬਿਲਡਿੰਗ ਦੀ ਮੈਨੇਜਮੈਂਟ ਹੋਵੇ। ਪਰ ਜੋ ਸਾਡੇ ਪਿੰਡ ਦੇ ਵਿੱਚ ਇਸ ਵਕਤ ਹਾਲਾਤ ਬਣ ਚੁੱਕੇ ਆ ਜਾਂ ਜੋ ਸਮੱਸਿਆ ਸਾਹਮਣੇ ਆ ਰਹੀ ਹੈ, ਉਹਦੇ ਨਾਲ ਸਭ ਤੋਂ ਪਹਿਲੇ ਨੰਬਰ ਤੇ ਸਾਰੇ ਸਟਾਫ ਦਾ ਜਿਹੜਾ ਮਨੋਬਲ ਬਿਲਕੁਲ ਟੁੱਟ ਚੁੱਕਾ। ਹਾਈ ਸਕੂਲ ਦੇ ਵਿੱਚ ਜਿਹੜਾ ਸਟਾਫ ਉਹਨੇ ਬਿਲਕੁਲ ਬੱਚਿਆਂ ਨੂੰ ਨਿਊਟਰਲ ਕਰ ਦਿੱਤਾ, ਕਿਉਂਕਿ ਸਟਾਫ ਦੇ ਦਿਮਾਗ ਦੇ ਵਿੱਚ ਇੱਕ ਗੱਲ ਬੈਠ ਚੁੱਕੀ ਹੈ, ਡਰ ਬੈਠ ਚੁੱਕਿਆ ਵੀ ਅਗਰ ਇਹ ਮਸਲਾ ਇਸ ਪਿੰਡ ਦਾ ਹੀ ਬੱਚਾ ਸੀ ਤੇ ਪਿੰਡ ਦਾ ਹੀ ਟੀਚਰ ਸੀ, ਵੀ ਜੇ ਇਸ ਦੁਰਘਟਨਾ ਤੋਂ ਬਾਅਦ ਇਹ ਸਮੱਸਿਆ ਇੰਨੀ ਵੱਧ ਸਕਦੀ ਹੈ ਇੱਕ ਟੀਚਰ ਲਈ, ਇੱਕ ਅਧਿਆਪਕ ਲਈ, ਤਾਂ ਦੂਜੇ ਸਟਾਫ ਨੂੰ ਨੈਚੁਰਲ ਗੱਲ ਆ ਕਿ ਡਰ ਪੈਦਾ ਹੋ ਰਿਹਾ। ਤਾਂ ਉਹ ਇਸ ਡਰ ਦੇ ਦੌਰਾਨ ਉਹ ਟੀਚਰ ਦੇ ਕੋਈ ਹੋਰ ਟੀਚਰ ਜੁਰਤ ਨਹੀਂ ਕਰੂਗਾ, ਕਿਸੇ ਬੱਚੇ ਨੂੰ ਘੂਰ ਕੇ ਪੜ੍ਹਾਉਣਾ ਨਹੀਂ ਚਾਹੂਗਾ, ਕਿਸੇ ਬੱਚੇ ਨੂੰ ਕੋਈ ਉਹ ਕੰਪੈਲ ਨਹੀਂ ਕਰੂਗਾ ਵੀ ਸਕੂਲ ਆ ਜਾਂ ਨਾ, ਕਿਉਂ ਨਹੀਂ ਆ ਰਿਹਾ। ਪਰ ਇਹਦੇ ਨਾਲ ਹਾਲਾਤ ਆ ਜਿਹੜੇ ਉਹ ਨੁਕਸਾਨਦਾਇਕ ਹੀ ਪੈਦਾ ਹੋਣਗੇ, ਕਿਉਂਕਿ ਬੱਚਿਆਂ ਨੇ ਸਕੂਲ ਦੇ ਵਿੱਚ ਥੋੜ੍ਹਾ ਬਹੁਤ ਜੋ ਡਰ ਮੰਨ ਵੀ ਰਹੇ ਆ, ਉਹ ਡਰ ਮੰਨਣਾ ਛੱਡ ਦੇਣਾ, ਸਕੂਲ ਜਾਣਾ ਹਟ ਜਾਣਾ, ਔਰ ਇਹਦੇ ਸਿੱਟੇ ਸਮਾਜ ਨੂੰ ਭਿਆਨਕ ਹੀ ਮਿਲਣਗੇ, ਉਹ ਬੱਚੇ ਕੁਰਾਹੇ ਪੈਣਗੇ। ਹੋ ਸਕਦਾ ਜਦੋਂ ਬੱਚੇ ਅਨਐਜੂਕੇਟਡ ਰਹਿ ਗਏ, ਉਹ ਚੋਰੀਆਂ ਦੇ ਰਾਹ ਜਾਂ ਕੋਈ ਨਸ਼ਿਆਂ ਦੇ ਰਾਹ, ਉਹ ਗਲਤ ਰਾਹਾਂ 'ਤੇ ਤੁਰਨਗੇ। ਸੋ ਇਸ ਮਸਲੇ ਨੂੰ ਸੰਜੀਦਾ ਨਾਲ ਲੈਣਾ ਚਾਹੀਦਾ ਔਰ ਇਸ ਮਸਲੇ ਦਾ ਸਮਾਜਿਕ ਤੌਰ 'ਤੇ ਹੱਲ ਕਰਨਾ ਚਾਹੀਦਾ, ਨਾ ਕਿ ਕੋਈ ਧਾਰਮਿਕ ਰੰਗਤ ਜਾਂ ਕੋਈ ਉਹਨੂੰ ਜਾਤੀਵਾਦਕ ਰੰਗਤ ਦੇ ਕੇ ਜਾਂ ਕੋਈ ਉਸ ਚੀਜ਼ ਨੂੰ ਇੱਕ ਮੁੱਦਾ ਜਾਂ ਇਸ਼ੂ ਬਣਾ ਕੇ, ਕਿਉਂਕਿ ਮਾਂ ਪਿਓ ਵੀ ਆਪਦੇ ਬੱਚਿਆਂ ਨੂੰ ਕੁੱਟਦੇ ਮਾਰਦੇ ਨੇ। ਸਾਡੇ ਸਮਿਆਂ ਦੇ ਵਿੱਚ ਅਗਰ ਕਿਤੇ ਗੁਰਚਰਨ ਸਿੰਘ ਮਾਸਟਰ ਹੁੰਦੇ ਸੀ ਢਿੱਲੋਂ, ਅਗਰ ਜੇ ਕੋਈ ਬੱਚਾ ਸਕੂਲ ਦੇ ਵਿੱਚ ਨਹੀਂ ਜਾਂਦਾ ਸੀ ਤਾਂ ਉਹ ਆਪਦਾ ਮੋਟਰਸਾਈਕਲ ਸਕੂਲ ਚੋਂ ਚੱਕਦੇ ਸੀ, ਨਾਲ ਦੋ ਤਿੰਨ ਬੱਚੇ ਲੈਂਦੇ ਸੀ ਔਰ ਉਸ ਬੱਚੇ ਦੇ ਘਰੇ ਜਾਂਦੇ ਸੀ। ਔਰ ਉਹਨਾਂ ਟਾਈਮਾਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਕਿਸੇ ਨੂੰ ਪੁਲਿਸ ਡੱਕ ਕੇ ਲੈ ਕੇ ਜਾਂਦੀ ਹੈ, ਤੇ ਬੱਚੇ ਨੂੰ ਘਰਾਂ ਚੋਂ ਲਿਜਾ ਕੇ ਸਕੂਲ 'ਚ ਬਿਠਾਇਆ ਜਾਂਦਾ ਸੀ। ਔਰ ਮਾਪਿਆਂ ਦੇ ਵਿੱਚ ਵੀ ਇੰਨੀ ਯੋਗਤਾ ਹੁੰਦੀ ਸੀ ਕਿ ਉਹ ਕੌਨਫੀਡੈਂਟਲੀ ਆਪਦੇ ਜਵਾਕ ਦੀ ਬਾਂਹ ਫੜ ਕੇ ਫੜਾਉਂਦੇ ਸੀ ਵੀ ਸਾਡੇ ਤੋਂ ਤਾਂ ਲੋਟ ਨਹੀਂ ਆਇਆ ਜੀ, ਤੁਸੀਂ ਲੈ ਜਾਓ। ਪਰ ਹੁਣ ਉਹ ਹਾਲਾਤ ਬਿਲਕੁਲ ਉਲਟ ਦਿਖਾਈ ਦੇ ਰਹੇ ਆ, ਕਿਉਂਕਿ ਟੀਚਰਾਂ ਨੇ ਤਾਂ ਜਦੋਂ ਇੱਦਾਂ ਦੇ ਘਟਨਾਵਾਂ ਹੋਣਗੀਆਂ ਉਹਨਾਂ ਨੇ ਆਟੋਮੈਟਿਕਲੀ ਪਿੱਛੇ ਹਟ ਜਾਣਾ, ਪਰ ਇਹਦੇ ਸਿੱਟੇ ਸਮਾਜ ਨੂੰ ਜਾਂ ਪੇਰੈਂਟਸ ਨੂੰ ਆਉਣ ਵਾਲੇ ਪੰਜ ਜਾਂ ਚਾਰ ਸਾਲਾਂ 'ਚ ਭੁਗਤਣੇ ਪੈ ਸਕਦੇ ਆ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਮੁੱਦੇ ਨੂੰ ਨਾ ਇਸ ਪਿੰਡ ਦੇ ਤੌਰ 'ਤੇ ਜਾਂ ਸਮਾਜਿਕ ਜਾਂ ਪਿੰਡ ਦੀ ਸਹਿਮਤੀ ਦੇ ਵਿੱਚ ਦੋਨੇ ਤਰ੍ਹਾਂ ਨੂੰ ਬੇਸ਼ੱਕ ਬਿਠਾ ਕੇ ਰਾਜੀਨਾਮਾ ਕੀਤਾ ਜਾਵੇ, ਸਮਝਾਇਆ ਜਾਵੇ, ਨਾ ਕਿ ਇਸ ਚੀਜ਼ ਨੂੰ ਕੋਈ ਸੀਰੀਅਸ ਲਿਆ ਜਾਵੇ।
ਮਾਤਾ ਵੀ ਪਹੁੰਚੀਆਂ ਨੇ, ਇਹਨਾਂ ਨੂੰ ਵੀ ਪੂਰਾ ਬਿਆਨ ਲੈਂਦੇ ਆ। ਮਾਤਾ, ਜਿਹੜਾ ਅੱਜ ਵਿਵਾਦ ਬਣਿਆ ਹੋਇਆ ਨਿਆਮੀ ਵਾਲੇ ਵਿੱਚ ਜਸਵਿੰਦਰ ਮਾਸਟਰ ਨੂੰ ਲੈ ਕੇ, ਜੇ ਕਿਵੇਂ ਤੁਸੀਂ ਜਾਣਦੇ ਜਸਵਿੰਦਰ ਮਾਸਟਰ ਕਿਹੋ ਜਿਹਾ?
ਹਾਂ, ਸਾਡਾ ਹੀ ਹੈ ਜਸਵਿੰਦਰ ਮਾਸਟਰ, ਕਿਹਦਾ? ਅੱਛਾ, ਜਦੋਂ ਇਹ ਉੱਠ ਗਿਆ ਤੇ ਸਾਰਾ ਸ- ਜਿੰਦਾ ਹੀ ਲੱਗ ਜੂ, ਸਕੂਲ ਨਹੀਂ ਚੱਲਦਾ ਫਿਰ। ਜੇ ਆਖੋ ਵੀ ਸਕੂਲ ਚੱਲੂਗਾ, ਉਸੇ ਨਾਲ ਹੀ ਚੱਲਦਾ। ਉਹਨੇ ਬਹੁਤ ਔਖਾ ਨਾ ਬਣਾਇਆ ਇਹ ਸਕੂਲ। ਹਾਂ, ਜਿਹੜੇ ਹੁਣ ਵਾਧਾ ਕਰਦੇ ਆ ਲੋਕਾਂ ਨੇ, ਗੱਡੀਆਂ ਵੇਚ, ਗੱਡੀਆਂ ਚੋਰੀ ਕਰ, ਪੰਜ ਪੜ੍ਹੇ ਤਾਂ ਬਣੇ ਬੈਠੇ ਆ ਹਾਰਡ। ਆਹ ਪੰਜ ਪੜ੍ਹੀ ਆ ਜਿਹੜੀ ਆਹ ਮ, ਲਾ ਲਾ ਕੇ ਮਾੜੇ ਟੀਕੇ ਭਾਵੇਂ ਦੁਨੀਆ ਨੂੰ ਮਾਰ ਦੇਵੇ, ਤੇ ਮਾਸਟਰ ਬਣ ਗਿਆ ਮਾੜਾ। ਹੈਂ, ਅਸੀਂ ਤਾਂ ਇਸੇ ਨੂੰ ਰੱਖਣਾ। ਜੇ ਤਾਂ ਇਹ ਰਹੂਗਾ, ਸਾਡੇ ਜਵਾਕ ਪੜਨਗੇ, ਜਾਂ ਅੱਛਾ ਤਕੜੇ ਜੱਟ ਤਾਂ ਲਾ ਦੇਣਗੇ ਬਾਹਰ, ਤੇ ਅਸੀਂ ਕਿੱਥੇ ਲਾਵਾਂਗੇ? ਸਾਡੇ ਕੋਲ ਕੀ ਆ ਕਿ ਨਹੀਂ? ਆ ਤਾਂ ਰੋਟੀ ਵਾਲਿਓ ਅੱਜ ਬੈਠੇ ਆ, ਲੈ ਦਿਹਾੜੀ ਲੱਗ ਗਈ ਤਾਂ ਰੋਟੀ ਖਾ ਲਾਂਗੇ, ਨਹੀਂ ਖਾਂਦੇ ਨਹੀਂ ਕਿ ਨਹੀਂ?
ਕੋਈ ਗਲਤੀ ਨਹੀਂ ਉਹਦੀ।
ਤੁਸੀਂ ਕਿਵੇਂ ਜਾਣਦੇ?
ਠੀਕ ਹੈ ਵੀਰ, ਸਾਡਾ ਤਾਂ ਬੱਚਾ ਹੀ ਹੈ, ਨੇੜੇ ਹੀ ਸਕੂਲ ਹੈ, ਚੌਂਕੀ ਮਾਸਟਰ ਕੇ ਅਸੀਂ। ਹਾਂ, ਤੇ ਹੁਣ ਅਸੀਂ ਸਕੂਲ ਦੇ ਸਾਹਮਣੇ ਰਹਿੰਦੇ ਹਾਂ, ਅਸੀਂ ਕਦੇ ਕੰਮ ਕਰਾਉਂਦੇ ਹੀ ਨਹੀਂ ਵੇਖਿਆ। ਇੰਨਾ ਬੱਚਾ ਚੰਗਾ ਉਹ, ਵਧੀਆ ਬੱਚਾ। ਆਪ ਕਿੰਨਾ ਉਹਨਾਂ ਨੇ ਗਰੀਬੀ ਤੋਂ ਉੱਠ ਕੇ ਬੱਚੇ ਆਪ ਪੜ੍ਹੇ ਆ, ਸਾਰੇ ਤਿੰਨੇ ਭੈਣ ਭਰਾ ਪੜ੍ਹੇ ਆ। ਉਹ ਉਹ ਕਿਤੇ ਬੱਚਿਆਂ ਨੂੰ ਕੁੱਟਦੇ ਸੀਗੇ? ਆਪ ਵੀ ਤਾਂ ਸਰਕਾਰੀ ਸਕੂਲ 'ਚ ਹੀ ਪੜ੍ਹੇ ਆ। ਵੀ ਐਵੇਂ ਇਲਜ਼ਾਮ ਲਾਉਣਾ ਠੀਕ ਨਹੀਂ।
ਜਿਹੜੇ ਉਹਨਾਂ ਦੇ ਅੱਗੇ ਆ ਜਾਓ, ਜਿਹੜੇ ਉਹਨਾਂ ਦੇ ਦੋਸ਼ ਲਾਏ ਲਾਏ ਜਾ ਰਹੇ, ਕਿਵੇਂ ਉਹ?
ਸਾਰੇ ਝੂਠੇ ਨੇ ਜੀ, ਕੋਈ ਸੱਚਾ ਨਹੀਂ ਹੈਗਾ। ਸਰ ਬਹੁਤ ਚੰਗੇ ਨੇ। ਮੇਰੇ ਵੀ ਦੋ ਬੇਟੀ, ਇੱਕ ਬੇਟੀ ਤੇ ਦੋ ਬੇਟੇ ਪੜ੍ਹਦੇ ਆ। ਇੱਕ ਬੱਚਾ ਮੇਰਾ ਸਿਕਸ ਕਲਾਸ 'ਚ ਆ, ਦੋ ਬੱਚੇ ਇੱਥੇ ਪੜ੍ਹ ਰਹੇ ਨੇ। ਬਹੁਤ ਹੀ ਚੰਗਾ ਸਾਰਾ, ਇਹਦੀ ਬਦਲੀ ਨਹੀਂ ਹੋਣੀ ਚਾਹੀਦੀ। ਅਗਰ ਇਹ ਬ ਸਰ ਦੀ ਬਦਲੀ ਹੁੰਦੀ ਆ ਤਾਂ ਸਾਰੇ ਸਕੂਲ ਨੂੰ ਹੀ ਜਿੰਦਾ ਲੱਗਣਾ ਚਾਹੀਦਾ। ਸਾਰੇ ਸਾਡੇ ਪਿੰਡ ਵਾਲਿਆਂ ਦਾ ਇਹੀ ਫੈਸਲਾ ਜੀ, ਬਸ।
ਜੀ, ਹੋਰ ਵੀ ਪੁੱਛਦੇ ਆ, ਇੱਥੇ ਮਾਤਾ ਖੜੀਆਂ। ਤੁਸੀਂ ਕਿਵੇਂ ਜਾਣਦੇ ਜਸਵਿੰਦਰ ਸਿੰਘ ਨੂੰ?
ਜੀ, ਸਾਡਾ ਮਾਸਟਰ ਪਿੰਡ ਦੇ ਵਿੱਚ ਹੀ ਲੱਗਿਆ ਹੋਇਆ ਜੀ, ਅਤੇ ਪੋਤਾ ਪੜ੍ਹ ਗਿਆ ਪੰਜ ਮੇਰਾ ਇੱਥੇ, ਅੱਠਵੀਂ 'ਚ ਹੋ ਗਿਆ ਹੁਣ, ਬਹੁਤ ਸੋਲਾਂ ਚੱਲਿਆ ਵਿਆ ਬਈ ਬਹੁਤ ਮਾਸਟਰ ਨੇ ਪੜ੍ਹਾਇਆ, ਅਤੇ ਇਸੇ ਕਾਰਨ ਹੀ ਅਸੀਂ ਆਏ ਹਾਂ। ਸਾਨੂੰ ਕਿਸੇ ਨੇ ਨਹੀਂ ਸੱਦਿਆ, ਨਾ ਅਸੀਂ ਕਿਸੇ ਦੇ ਸੱਦੇ 'ਤੇ ਆਏ ਹਾਂ। ਅਸੀਂ ਆਨੇ ਵੀ ਜੇ ਜਿਹਾ ਸਾਡਾ ਬੱਚਾ ਪੜ੍ਹ ਗਿਆ ਅਤੇ ਉਹ ਜਿਹਾ ਹੋਰ ਵੀ ਬੱਚਾ ਪੜ੍ਹੇ। ਹਾਂ ਜੀ, ਬਸ ਇੰਨੀ ਬੇਨਤੀ ਸਾਡੀ ਮੰਨ ਲਓ।
ਤੁਹਾਡੇ ਬੱਚੇ ਤੇ ਹੈ ਜੀ, ਤੁਹਾਡੇ ਬੱਚੇ
ਮਾਤਾ ਪੁੱਤ, ਮੈਂ ਤਾਂ ਮਾਤਾ ਐ ਬੈਰਨ ਬੈਠੀ ਜਿਹੜੀ ਦੁੱਖ ਵੇਹਨੀ ਆ।
ਰੋ ਨਾ ਤੂੰ।
ਪਹਿਲਾਂ ਮੇਰਾ ਪੁੱਤ ਮੁੱਕਿਆ, ਟੀਚਰ ਲੱਗਿਆ, ਅਟੈਕ ਹੋ ਗਿਆ ਉਹਨੂੰ। ਫਿਰ ਮੇਰੀ ਨੂੰਹ ਮੁੱਕੀ। ਮਸਾਂ ਮੈਂ ਹਾੜੀਆਂ ਵੱਢ ਵੱਢ ਪੜ੍ਹਾਏ, ਆਪਦੇ ਪੈਰਾਂ ਤੇ ਖੜੇ ਕੀਤੇ ਸੀ। ਉਹਨਾਂ ਦਾ ਪਿਓ ਵੀ ਹੈ ਨਹੀਂ, ਕੋਈ ਨਹੀਂ, ਹੁਣ ਅੱਖਾਂ ਦੀਆਂ ਪੱਟੀਆਂ। ਤੇ ਜੇ ਇਹਨੂੰ ਬਾਈ ਚਾਂਸ ਟੈਨਸ਼ਨ ਲੈ ਗਿਆ, ਫਿਰ ਜ਼ਿੰਮੇਦਾਰ ਕੌਣ ਹੈ? ਕੱਲਾ ਰਹਿੰਦਾ ਉੱਥੇ, ਇੱਥੋਂ ਮੈਨੂੰ ਨਿੱਤ ਮਿਲਣ ਆਉਂਦਾ ਹੈ। ਤੇ ਜੇ ਉੱਥੇ ਕੱਲਾ ਰਹਿੰਦਾ, ਜੇ ਉਹਨੂੰ ਕੋਈ ਟੈਨਸ਼ਨ ਪੈ ਗਈ ਤੇ ਫਿਰ ਜ਼ਿੰਮੇਦਾਰ ਕੌਣ ਆ ਬਈ? ਆਹੀ ਮੇਰੀ ਮਿਹਨਤ ਆ ਪੁੱਤ, ਮੇਰੇ ਮੇਰਾ ਪੁੱਤ ਇੱਥੇ ਹੀ ਰਹਿਣਾ ਚਾਹੀਦਾ, ਮੇਰੇ ਅੱਖਾਂ ਦੇ ਮੂਹਰੇ ਰਹਿਣਾ ਚਾਹੀਦਾ।
ਜਿਹੜੇ ਦੋਸ਼ ਲਾਏ ਜਾ ਰਹੇ ਕੀ ਉਹਨਾਂ ਬੇ
ਪੁੱਤ ਝੂਠੇ ਇਲਜ਼ਾਮ ਆ ਸਾਰੇ, ਝੂਠੇ ਇਲਜ਼ਾਮ ਆ ਸਾਰੇ। ਇੱਕ ਅਸੀਂ ਇੱਕੋ ਹੀ ਆ, ਪਤਾ ਨਹੀਂ ਕਿਉਂ ਬੈਰੀ ਬਣ ਗਏ ਇਹ।
ਜਿਹਨਾਂ ਨੇ ਦੋਸ਼ ਲਾਏ ਉਹ ਤੁਹਾਡੇ ਹੀ ਆ?
ਸਾਡੇ ਹੀ ਆ ਉਹ।
ਇਹਨਾਂ ਦੇ ਹੀ ਆ।
ਸਕੇ ਸਾਡੇ ਸਾਡੇ ਦਾਦੇ ਇੱਕੋ ਹੀ ਆ। ਹਾਂ, ਤੇ ਪਤਾ ਨਹੀਂ ਕਿਉਂ ਸਾਡੇ ਅਮ, ਦੁਸ਼ਮਣ ਬਣ ਗਏ ਹੁਣ। ਆਹੀ ਆਹੀ ਗੱਲ ਹੈ। ਹਾਂ, ਮੇਰੇ ਭਤੀਜੇ ਆਏ ਆ, ਮੇਰੇ ਭਰਾ ਆਏ ਆ, ਸਾਰੇ ਆਏ ਵੇ ਆ।
ਹਾਂਜੀ, ਉਹਨਾਂ ਨੇ ਤਾਂ ਲੱਖ ਰੁਪਈਆ ਲੈ ਕੇ ਤੇ ਪ੍ਰਾਈਵੇਟ ਬੱਚਿਆਂ ਨੂੰ ਆਪਦਿਆਂ ਨੂੰ ਪੜ੍ਹਾ ਲੈਣ, ਫਿਰ ਉੱਥੇ ਨਾ ਸਕੂਲ ਚ ਲਾਉਣ। ਸਾਡੇ ਬੱਚੇ ਤਾਂ ਉੱਥੇ ਹੀ ਪੜ੍ਹਦੇ ਆ। ਮੇਰਾ ਬੇਟਾ ਉੱਥੇ ਹੀ ਪੜ੍ਹਦਾ ਜੀ ਉਹਨਾਂ ਸਰਾਂ ਕੋਲ ਹੀ। ਤਿੰਨ ਬੇਟੀਆਂ ਵੀ ਪੜ੍ਹ ਕੇ ਗਈਆਂ, ਤਿੰਨੇ ਬੇਟੀਆਂ ਉਹ ਮੈਡਮ ਕੋਲੇ ਪੜ੍ਹੀਆਂ ਗਈਆਂ, ਉਹਨਾਂ ਦੇ ਘਰ ਵਾਲੀ ਕੋਲੇ ਵੀ। ਉਹਨਾਂ ਨੇ ਪੈਸੇ ਦੇ ਦੇ ਕੇ ਆਪ ਪੜ੍ਹਾਇਆ। ਫਸਟ ਆਉਂਦੀ ਹੈ ਕੁੜੀ, ਪਲੱਸ ਟੂ ਚ ਪੜ੍ਹਦੀ ਹੈਗੀ, ਫਸ ਗਿਆਰ੍ਹਵੀਂ ਤੱਕ ਫਸਟ ਆਈ ਹੈਗੀ। ਜੇ ਉਹਨਾਂ ਨੇ ਵਧੀਆ ਪੜ੍ਹਾਇਆ ਤੇ ਵਧੀਆ ਹੀ ਪੜ੍ਹੇ ਆ ਬੱਚੇ। ਹੁਣ ਮੁੰਡਾ ਪੜ੍ਹੀ ਜਾਂਦਾ ਗਾ, ਉਹਨਾਂ ਕੋਲ ਹੀ ਪੜ੍ਹਦਾ ਜੀ, ਸਰਾਂ ਕੋਲੇ।
ਇਹ ਲੱਖ ਰੁਪਏ ਕਿਹਨੇ ਲੈ ਲਿਆ ਇਹ?
ਇਹਨਾਂ ਨੇ ਜੀ, ਜਿਨ੍ਹਾਂ ਨੇ ਬੱਚੇ ਨੂੰ ਕੁੱਟਿਆ ਗਾ। ਵੀ ਪਤਾ ਨਹੀਂ ਵੀ ਕੁੱਟਿਆ ਕਿੰਨਾ ਕੁ, ਆਪਾਂ ਨੂੰ ਪਤਾ ਇੱਕ ਮਾਰਿਆ ਕਿ ਦੋ ਮਾਰਿਆ। ਉਹ ਕਹਿੰਦੇ ਵੀ ਸਾਡੇ ਬੱਚੇ ਦੇ ਲਾਸਾਂ ਪਾਤੀਆਂ। ਹਾਂਜੀ, ਉਹਨਾਂ ਨੇ ਹੁਣ ਰਾਜੀਨਾਮੇ ਦਾ ਲੱਖ ਰੁਪਈਆ ਲਿਆ। ਉਹ ਫਿਰ ਆਪਦੇ ਬੱਚੇ ਨੂੰ ਉੱਥੋਂ ਹਟਾ ਕੇ ਪ੍ਰਾਈਵੇਟ ਸਕੂਲ ਚ ਲਾ ਦੇਣਾ, ਫਿਰ ਦੂਜਿਆਂ ਦੇ ਬੱਚਿਆਂ ਦਾ ਤਾਂ ਫਿਊਚਰ ਨਾ ਖਰਾਬ ਕਰਨ। ਹਾਂਜੀ।
ਆਹੀ ਗੱਲ ਆ ਨਹੀਂ ਵੀ ਸੱਚੀ ਗੱਲ ਤਾਂ ਕੋਈ ਕਹਿੰਦਾ ਨਹੀਂ ਵੀ ਸ਼ਰਾਰਤਾਂ ਕਰ ਫੇਰ ਹੀ ਝਿੜਕਿਆ ਹੋਣਾ ਮਾੜਾ ਮੋਟਾ ਕੋਈ। ਇਹਨਾਂ ਲਾਸ਼ਾਂ ਤਾਂ ਉਹਦਾ ਕਿਹੜਾ ਦੁਸ਼ਮਣ ਸੀ ਉਹ? ਉਹਦਾ ਦੁਸ਼ਮਣ ਨਹੀਂ ਸੀ ਉਹ, ਬੱਚਿਆਂ ਨੂੰ ਸਾਰਿਆਂ ਨੂੰ ਪਿਆਰ ਕਰਦਾ। ਆਹ ਮੁੰਡਾ ਖੜਾ, ਇਹ ਨਿੱਤ ਸਫਾਈਆਂ ਕਰਦਾ ਕੋਲੋਂ ਪੈਸੇ ਦੇ ਕੇ।
ਪ੍ਰਾਈਵੇਟ ਪ੍ਰਾਈਵੇਟ ਸਕੂਲ ਵਾਲੇ ਕਿਹੜਾ ਪੈਸੇ ਨਹੀਂ ਲੈਂਦੇ ਗੇ, ਨਾਲੇ ਕੁੱਟਦੇ ਆ ਨਾਲੇ ਪੈਸੇ ਲੈਂਦੇ ਆ। ਇੱਥੇ ਸਾਰੀ ਫਰੀ ਪੜ੍ਹਾਈ ਆ। ਜਿਹੜਾ ਟੀਚਰ ਆ ਉਹਨੇ ਤਾਂ ਇੱਕ ਪੜ੍ਹਾਉਣਾ ਫਰਜ਼ ਬਣਦਾ ਹੀ ਆ। ਪ੍ਰਾਈਵੇਟ 'ਚ ਨਾਲੇ ਫੀਸਾਂ ਇੰਨੀਆਂ ਇੰਨੀਆਂ ਦਿੰਦੇ ਆ, ਬੱਚੇ ਘੂਰਦੇ ਕੁੱਟਦੇ, ਕੁੱਟ ਉੱਥੇ ਵੀ ਪੈਂਦੀ ਆ, ਫੇਰ ਹੀ ਪੜ੍ਹਦੇ ਆ।
ਹਾਂਜੀ, ਸਾਡੀ ਬੇਨਤੀ ਇਹ ਹੋਈ ਆ ਜੀ, ਜਸਵਿੰਦਰ ਮਾਸਟਰ ਦੀ ਬਦਲੀ ਇੱਥੋਂ ਨਹੀਂ ਹੋਣੀ ਚਾਹੀਦੀ। ਜੇ ਉਹਦੀ ਬਦਲੀ ਕਰਾਉਣਗੇ ਤਾਂ ਅਸੀਂ ਸਕੂਲ ਨੂੰ ਜਿੰਦਰੇ ਲਾ ਕੇ ਧਰਨਾ ਲਾਵਾਂਗੇ, ਠੀਕ ਹੈ ਨਾ? ਜਿੰਨਾ ਜਸਵਿੰਦਰ ਮਾਸਟਰ ਚੰਗਾ, ਸਾਨੂੰ ਉਹਨਾਂ ਦੁਨੀਆ ਤੇ ਕੋਈ ਵੀ ਬੰਦਾ ਨਹੀਂ ਚੰਗਾ। ਜਿੰਨੇ ਟੀਚਰ ਆ ਸਾਰੇ ਡਰੇ ਖੜੇ ਆ, ਮੈਡਮਾਂ ਡਰੀਆਂ ਖੜੀਆਂ ਵੀ ਅਸੀਂ ਬੱਚਿਆਂ ਨੂੰ ਕੋਈ ਨਹੀਂ ਕਹਿਣਾ ਵੀ ਅੱਜ ਇਹ ਤੋਂ ਲੈ ਲਿਆ, ਸਵੇਰੇ ਸਾਥੋਂ ਲੈਣਗੇ, ਠੀਕ ਹੈ ਨਾ? ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਬੱਚੇ ਇੱਥੇ ਸਕੂਲ ਦੇ ਵਿੱਚ ਪੜ੍ਹਨਗੇ, ਜਸਵਿੰਦਰ ਮਾਸਟਰ ਪੜ੍ਹਾਊਗਾ, ਠੀਕ ਹੈ ਨਾ? ਜੇ ਇਹਦੀ ਬਦਲੀ ਕਰਾਉਣਗੇ ਅਸੀਂ ਜਿੰਦਰੇ ਲਾ ਕੇ ਸਕੂਲ ਦੇ ਵਿੱਚ ਬੈਠਾਂਗੇ,
ਕਿ ਸਾਰਾ ਨਗਰ, ਸਾਰਾ ਪਿੰਡ,
ਸਾਰਾ ਪਿੰਡ ਹੀ ਬੈਠੂਗਾ ਜੀ। ਇਹ ਨਹੀਂ ਗੱਲ ਵੀ ਇਕੱਲੇ ਅਸੀਂ ਬੈਠਾਂਗੇ, ਠੀਕ ਹੈ ਨਾ? ਅਸੀਂ ਵੀ ਆਸ ਬੱਚੇ ਪੜ੍ਹਾਉਣੇ, ਅੱਜ ਪ੍ਰਾਇਮਰੀ 'ਚ ਪੜ੍ਹਦੇ, ਸਵੇਰੇ ਹਾਈ 'ਚ ਪੜ੍ਹਨਗੇ, ਸਾਡੇ ਬੱਚਿਆਂ ਨੂੰ ਕੌਣ ਪੜ੍ਹਾਊਗਾ, ਠੀਕ ਹੈ ਨਾ?
ਕੀਤਾ ਬੱਚਿਆਂ ਦਾ ਕੰਮ ਵੀ ਨਹੀਂ ਚੈੱਕ ਕੀਤਾ ਕਿਤੇ ਸਕੂਲ ਲੱਗਿਆ ਨਾ ਕੋਈ ਬੱਚਿਆਂ ਨੂੰ ਮਾਸਟਰ ਕਹਿੰਦਾ ਕੁਛ ਵੀ ਕਦੋਂ ਆਇਆ ਕਦੋਂ ਜਾਣਾ।
ਜਾਣੀ ਕਿ ਮਾਸਟਰ ਵੀ ਇੱਕ ਡਰੇ ਹੋਏ ਆ ਹਨਾ, ਵੀ ਮਾਸਟਰ ਕਹਿੰਦੇ ਵੀ ਅਸੀਂ ਕੀ ਲੈਣਾ, ਅਗਲਾ ਕਹਿੰਦਾ ਵੀ ਜੇ ਦੂਜੇ ਨੇ ਸ਼ਿਕਾਇਤ ਕਰਤੀ ਮੇਰੀ ਵੀ ਨੌਕਰੀ ਜਾਊ, ਮੈਨੂੰ ਵੀ ਸ਼ਾਇਦ ਲੱਖ ਰੁਪਏ ਦੇਣਾ ਪਜੂਗਾ। ਡਰੇ ਹੋਏ ਆ ਮਾਸਟਰ।
ਬਿਲਕੁਲ ਡਰੇ ਹੋਏ ਆ ਜੀ। ਅਸਲ ਦੇ ਵਿੱਚ ਨਾ ਦੂਜੇ ਦੂਜੇ ਮਾਂ-ਬਾਪ ਨਾਲ ਅਧਿਆਪਕ ਹੁੰਦਾ ਹੈ ਤੇ ਬੱਚੇ ਨੂੰ ਉਹਨੇ ਚੰਗਾ ਮਾੜਾ ਜੋ ਜਿਹਾ ਬਣਾਉਣਾ ਹੁੰਦਾ ਅਧਿਆਪਕ ਦੇ ਹੱਥ ਹੁੰਦੀ ਹੈ। ਤੇ ਜੇ ਬੱਚਾ ਕੋਈ ਗਲਤ ਕਰਦਾ ਤਾਂ ਉਹਨੂੰ ਸਿੱਧੇ ਰਸਤੇ ਤੇ ਪਾਉਣ ਵਾਸਤੇ ਕਈ ਵਾਰੀ ਬੱਚੇ ਨੂੰ ਆਪਾਂ ਪਿਆਰ ਨਾਲ ਸਮਝਾਉਂਦੇ ਆ ਤੇ ਕਈ ਵਾਰੀ ਘੂਰਨਾ ਵੀ ਪੈਂਦਾ, ਤੇ ਇਹਦੇ ਵਿੱਚ ਕੋਈ ਐਡੀ ਵੱਡੀ ਕੁਤਾਹੀ ਵਾਲੀ ਗੱਲ ਤਾਂ ਕੋਈ ਹੈ ਨਹੀਂ ਲੱਗਦੀ ਵੀ ਜੇ ਬੱਚੇ ਨੂੰ ਕੋਈ ਮਾੜਾ ਮੋਟਾ ਕਿਸੇ ਨੇ ਅਧਿਆਪਕ ਨੇ ਕੁਝ ਕਹਿਤਾ, ਜੇ ਅਧਿਆਪਕ ਨਾ ਕਹੂਗਾ ਤੇ ਉਹਨੂੰ ਸੇਧ ਦੇਣ ਵਾਲਾ ਕੌਣ ਆ ਸਮਾਜ ਦੇ ਵਿੱਚ? ਤੇ ਇਸ ਕਰਕੇ ਇਹ ਹੈ ਵੀ ਇਹ ਜਿਹੜਾ ਜੋ ਕਰ ਰਹੇ ਆ ਇਹ ਇਹ ਆਪਣਾ ਰੰਜਿਸ਼ਬਾਜੀ ਦੇ ਤੌਰ ਤੇ ਇਹ ਕਰ ਰਹੇ ਆ ਇਹਨਾਂ ਨਾਲ, ਜਸਵਿੰਦਰ ਸਿੰਘ ਨਾਲ। ਜਸਵਿੰਦਰ ਸਿੰਘ ਬਿਲਕੁਲ ਬੇਦੋਸ਼ ਹੈ ਤੇ ਸਕੂਲ ਦਾ ਬਹੁਤ ਵਿਕਾਸ ਕੀਤਾ, ਪਿੰਡ ਦੇ ਲੋਕ ਜਾਣਦੇ ਆ ਇਹਦਾ। ਸਾਡਾ ਜਿਹੜਾ ਸਿੱਖਿਆ ਮਹਿਕਮਾ ਉਹ ਵੀ ਆ ਕੇ ਸਮੇਂ-ਸਮੇਂ ਤੇ ਇਹਨਾਂ ਦੇ ਦੇਖਦਾ ਰਹਿੰਦਾ ਕਾਰੋਬਾਰ, ਤੇ ਹਰ ਇੱਕ ਬੰਦਾ ਪ੍ਰਸ਼ੰਸਾ ਕਰਦਾ ਵੀ ਯਾਰ ਬਾਕੀ ਸਕੂਲਾਂ ਦੇ ਮੁਕਾਬਲੇ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਇਹ ਸਕੂਲ ਸਾਡਾ। ਤੇ ਇਸ ਕਰਕੇ ਵੀ ਇਹਨਾਂ ਨਾਲ ਨਿਆਂ ਹੋਣਾ ਚਾਹੀਦਾ ਤੇ ਬਾਕੀ ਅਧਿਆਪਕ ਵੀ ਇਸ ਦੇ ਸਾਰਾ ਸਹਿਮੇ ਹੋਏ ਆ ਵੀ ਜੇ ਕੋਈ ਕੱਲ੍ਹ ਨੂੰ ਕਿਸੇ ਬੱਚੇ ਨੂੰ ਅਸੀਂ ਕੁਝ ਕਹਿ ਤਾ ਤਾਂ ਪਤਾ ਨਹੀਂ ਕਿਹਦਾ ਮਾਂ ਪਿਓ ਆ ਕੇ ਸਾਡੇ ਤੇ ਦਰਖਾਸਤ ਦੇ ਦੂਗਾ ਤੇ ਸਾਨੂੰ ਕੀ ਨਤੀਜਾ ਭੁਗਤਣਾ ਪਊਗਾ।
ਬਾਈ ਜੀ, ਇਸ ਸਕੂਲ ਦੇ ਵਿੱਚੋਂ ਆਏ ਸਾਲ ਪੰਜ ਬੱਚੇ ਜਵਾਹਰ ਨਵੋਦਿਆ ਵਿੱਚ ਜਾਂਦੇ ਆ। ਇਸ ਸਕੂਲ 'ਚ ਕੋਈ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਪੰਜ ਬੱਚੇ ਸਕੂਲ ਦੇ ਵਿੱਚੋਂ ਨਵੋਦਿਆਂ 'ਚ ਨਹੀਂ ਜਾਂਦੇ। ਮੈਰੀਟੋਰੀਅਸ ਦੇ ਵਿੱਚ ਵੀ ਗਏ, ਨਵੋਦਿਆਂ ਦੇ ਵਿੱਚ ਵੀ ਗਏ ਆ। ਜੇ ਇਹਨਾਂ ਸਰਾਂ ਨੇ ਕੋਈ ਮਿਹਨਤ ਕਰੀ ਆ ਫੇਰ ਹੀ ਗਏ ਆ।
ਅਸੀਂ ਜੈਤੋ ਦੇ ਵਿੱਚ ਵੀ ਸੀਗੇ, ਲੈ ਕੇ ਜਾਂਦੇ ਹੁੰਦੇ ਬੱਚਿਆਂ ਨੂੰ, ਉਹ ਫ੍ਰੀ ਪੜ੍ਹਾਈ ਕਰਾਉਂਦੇ ਹੁੰਦੇ ਸੀ। ਸਰਕਾਰੀ ਟੀਚਰ ਸੀਗੇ ਜਸਵਿੰਦਰ ਸਿੰਘ ਨੇ, ਉਹਨਾਂ ਨੂੰ ਕਿਹਾ ਸੀ ਬਲਾਕ 'ਚ ਤੁਸੀਂ ਪੜ੍ਹਾਉਣਾ ਗਾ, ਉੱਥੇ ਜਾਂਦੇ ਸੀ, ਉਹ ਫ੍ਰੀ ਪੜ੍ਹਾਈ ਕਰਾਉਂਦੇ ਸੀਗੇ। ਸਾਡੇ ਪਿੰਡੋਂ ਪੰਜ ਬੱਚੇ ਐਤਕੀ ਸਿਲੈਕਟ ਹੋਏ ਆ ਇਸ ਪਿੰਡ ਦੇ ਵਿੱਚੋਂ। ਜੇ ਇਹਨਾਂ ਨੇ ਕੋਈ ਮਿਹਨਤ ਕਰੀ ਆ, ਹੁਣ ਏਸੀ ਲਵਾਉਣੇ ਸੀ ਸਕੂਲਾਂ ਦੇ ਵਿੱਚ, ਇਹ ਆਂਦੇ ਸੀਗੇ ਵੀ ਇੱਕ ਚਲੋ ਮੈਂ ਆਪਦੀ ਮੈਸੇਜ ਦੀ ਯਾਦ ਦੇ ਵਿੱਚ ਏਸੀ ਦੇ ਦਿੰਦਾ, ਤੁਸੀਂ ਪ੍ਰਬੰਧ ਕਰ ਲਓ। ਪੰਜ ਏਸੀਆਂ ਦਾ ਪ੍ਰਬੰਧ ਹੋ ਗਈ। ਕਿਸੇ ਸਰਕਾਰੀ ਸਕੂਲ 'ਚ ਏਸੀ ਨਹੀਂ ਲੱਗੇ, ਇਹਨਾਂ ਨੇ ਏਸੀ ਲਵਾਉਣੇ ਸੀ ਹੁਣ। ਬਾਕੀ ਇਹ ਇੱਟਾਂ ਡਲਿਆਂ ਦਾ ਕਿਹਾ, ਇੱਟਾਂ ਡਲੇ ਵੇਖ ਲਓ ਉੱਥੇ ਜਾ ਕੇ ਹੈਗੇ ਆ ਕਿ ਨਹੀਂ। ਨਾ ਕੋਈ ਲੱਕੜ ਬਾਰੇ ਕਿਹਾ, ਲੱਕੜਾਂ ਚਕਾਉਂਦੇ ਸੀ, ਇੱਟਾਂ ਡਲੇ ਕਰਦੇ ਸੀਗੇ। ਇੱਥੇ ਸਫਾਈ ਸੇਵਕ ਰੱਖਿਆ ਹੋਇਆ ਇੱਕ, ਉਹਨੂੰ ਆਪਦੀ ਜੇਬ 'ਚੋਂ ਤਨਖਾਹ ਦਿੰਦੇ ਸੀ ਇਹ ਜਿਹੜੇ ਦਿੰਦੇ ਸੀਗੇ ਨਾ, ਆਪਦੀ ਜੇਬ 'ਚੋਂ ਤਨਖਾਹ ਦਿੰਦੇ ਸੀ। ਕੋਈ ਵੀ ਕੰਮ ਕਰਾਉਣਾ ਇਹਨਾਂ ਨੇ, ਬਾਅਦ 'ਚ ਜੇ ਕੋਈ ਫੰਡ ਆਉਣਾ ਸੀ ਬਾਅਦ 'ਚ ਆਉਂਦਾ ਸੀ, ਇਹਨਾਂ ਕੋਲੇ ਆਪਦੇ ਕੋਲੋਂ ਪੈਸੇ ਦੇ ਦਿੰਦੇ ਸੀ ਪਹਿਲਾਂ। ਹਾਂਜੀ।
ਤੁਹਾਡੇ ਬੱਚੇ ਪੜ੍ਹਦੇ?
ਹਾਂਜੀ ਸਰ, ਮੇਰੇ ਬੱਚੇ ਦੋ ਪੜ੍ਹ ਕੇ ਗਏ ਆ ਜੀ। ਮੈਂ ਪਲੰਬਰ ਦਾ ਕੰਮ ਕਰਦਾ। ਅਗਰ ਛੁੱਟੀਆਂ ਤੋਂ ਪਹਿਲਾਂ ਦੋ ਦਿਨ ਉਹਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦਾ ਵੀ ਗੋਰੇ ਜੋ ਟੈਂਕੀਆਂ ਸਾਰੀਆਂ ਸਾਫ਼ ਕਰਕੇ ਵਧੀਆ ਵੀ ਬੱਚਿਆਂ ਨੂੰ ਕੋਈ ਗੰਦਾ ਪਾਣੀ ਨਾ ਮਿਲੇ। ਆਪਦੇ ਕੋਲੋਂ ਮੈਨੂੰ ਪੈਸੇ ਦਿੰਦਾ, ਜਦੋਂ ਵੀ ਕੋਈ ਵੀ ਲੋੜ ਪੈਂਦੀ ਹੈ ਕਿਸੇ ਗਰੀਬ ਬੱਚੇ ਨੂੰ ਆਪਦੀ ਜੇਬ ਦੇ ਵਿੱਚੋਂ ਖਰਚ ਕਰਦਾ ਜੀ। ਐਡਾ ਇਨਸਾਨ ਵਧੀਆ ਕਿ ਕੋਈ ਵੀ ਬੱਚਾ ਜਾ ਵੜੇ, ਜਾ ਕੇ ਇਹ ਕਹਿ ਦੇਵੇ ਮੇਰੇ ਕੋਲੇ ਵਰਦੀ ਹੈ ਨਹੀਂ, ਮੇਰੇ ਕੋਲੇ ਕਿਤਾਬ ਹੈ ਨਹੀਂ ਗੀ, ਚਾਹੇ ਕੋਈ ਇੱਕ ਦੋ ਦਿਨ ਵੇਂਹਦਾ ਉਹ ਆਪਦੇ ਕੋਲੋਂ ਲਿਆ ਕੇ ਦਿੰਦਾ। ਗੱਲ ਆ ਜਾਂਦੀ ਆ ਖਾਣੇ ਦੀ। ਖਾਣੇ ਦੇ ਵਿੱਚੋਂ ਇੰਨੇ ਟੀਚਰ ਆਪਣੇ ਸਕੂਲ ਦੇ ਵਿੱਚ ਕੋਈ ਵੀ ਟੀਚਰ ਨਹੀਂ ਇੰਨਾ ਰੇਖ ਦੇਖ ਕਰਦਾ ਵੀ ਜਿੰਨੀ ਇਹ ਪਿੰਡ ਦੀ ਜ਼ਿੰਮੇਵਾਰੀ ਤੇ ਲਾ ਲਓ, ਚਾਹੇ ਚਾਹੇ ਤੁਸੀਂ ਐਂ ਲਾ ਲਓ ਵੀ ਆਪਦਾ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਜੀ। ਪਰ ਜਿਹੜੇ ਤੇ ਲੋਕੇਸ਼ਨ ਲੱਗ ਰਹੇ ਆ ਇਹ ਇਹ ਨਹੀਂ ਲੱਗਣੇ ਚਾਹੀਦੇ। ਅਸੀਂ ਗਰੀਬ ਲੋਕ ਆ, ਐਸੀ ਆ ਅਸੀਂ, ਸਾਡੇ ਬੱਚੇ ਜੇ ਨਾ ਪੜ੍ਹੇ ਕੀ ਕਰਨਗੇ? ਨਸ਼ੇ ਤੇ ਲੱਗਣਗੇ, ਚੋਰੀਆਂ ਕਰਨਗੇ। ਜੇ ਉੱਥੋਂ ਝਿੜਕਣਗੇ, ਮਾਂ ਪਿਓ ਦਾ ਫਰਜ਼ ਬਣਦਾ ਵੀ ਜੇ ਬੱਚੇ ਨੂੰ ਝਿੜਕਿਆ ਤੇ ਉਹਦਾ ਸਾਰਾ ਸਪਸ਼ਟੀਕਰਨ ਲੈਣ ਕਰਨ ਲੈ ਕੇ, ਜੇ ਮਾਸਟਰ ਨੇ ਕੁਛ ਕਿਹਾ ਚੱਲ ਪਿਆਰ ਨਾਲ ਜਾ ਕੇ ਕਹਿ ਦੇਣ। ਪਰ ਜੇ ਇੱਦਾਂ ਹੁੰਦਾ ਰਿਹਾ ਤੇ ਮੇਰੇ ਹਿਸਾਬ ਨਾਲ ਗਰੀਬਾਂ ਦੇ ਬੱਚੇ ਨਹੀਂ ਪੜ੍ਹਨੇ ਜੀ। ਇਹ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਆ।
ਸਰ, ਅਸੀਂ ਹਜੇ ਕੋਈ ਪੱਖ ਨਹੀਂ ਦੇਣਾ ਚਾਹੁੰਦੇ ਜੀ। ਹਾਂਜੀ।
ਨਹੀਂ, ਅਸੀਂ ਮਸਲਾ ਤਾਂ ਸਾਰਾ ਪਤਾ ਹੀ ਹੈ ਲੋਕਾਂ ਨੂੰ ਜੀ, ਕਿਹਦੀ ਗਲਤੀ ਕਿਹਦੀ ਨਹੀਂ ਗਲਤੀ, ਪਰ ਅਸੀਂ ਜਿਹੜਾ ਜਿਹੜਾ ਕੁਛ ਅੱਜ ਇਹਨਾਂ ਨੇ ਬਾਈਟ ਦਿੱਤੀ, ਅਸੀਂ ਉਹਦੇ ਬਾਰੇ ਕੋਈ ਪੱਖ ਦੇਣਾ ਨਹੀਂ ਚਾਹੁੰਦੇ ਜੀ।